ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ BKU Ugrahan ਦੇ ਸੂਬਾ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਨੇ, ਜੋ ਕਿਸਾਨੀ ਅੰਦੋਲਨ ਨੂੰ ਲੈ ਕੇ delhi ਵੱਲ ਕੂਚ ਕਰ ਰਹੇ ਨੇ ਕਿਸਾਨ, ਉਹਦੇ ਵਿਚਾਲੇ rahul gandhi ਹੋਰਾਂ ਨੇ ਇੱਕ ਵੱਡਾ ਐਲਾਨ ਕੀਤਾ MSP ਨੂੰ ਲੈ ਕੇ। ਜੋ ਕਿਸਾਨਾਂ ਦੇ ਨਾਲ ਬੀਤ ਰਹੀ ਹੈ, ਜੋ ਕੇਂਦਰ ਸਰਕਾਰ ਦਾਅਵੇ ਲਾਰੇ ਲਾ ਰਹੀ ਹੈ, ਉਹਨਾਂ ਉੱਤੇ ਅਸੀਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਸਵਾਗਤ ਹੈ ਤੁਹਾਡਾ ਉਗਰਾਹਾਂ ਸਾਹਿਬ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਉਗਰਾਹਾਂ ਸਾਹਿਬ। ਸਭ ਤੋਂ ਪਹਿਲਾਂ ਵੱਡੀ ਖਬਰ ਜੋ rahul gandhi ਹੋਰਾਂ ਨੇ ਜ਼ਿਕਰ ਕੀਤਾ ਕਿ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਜੇ ਅਸੀਂ ਸੱਤਾ ਦੇ ਵਿੱਚ ਆਏ, ਇੰਡੀਆ ਗੱਠਜੋੜ ਉਸ ਰਿਪੋਰਟ ਨੂੰ ਲਾਗੂ ਕਰੇਗਾ, MSP ਦੀ ਗਰੰਟੀ ਅਸੀਂ ਦਿੰਨੇ ਆ। ਉਹ ਕਹਿੰਦੇ ਕਿ ਮੋਦੀ ਸਾਹਿਬ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਤਾਂ ਦਿੰਦੇ ਨੇ, ਪਰ ਸਵਾਮੀਨਾਥਨ ਨੇ ਜਿਹਦੇ ਲਈ ਸਾਰੀ ਜ਼ਿੰਦਗੀ ਲਗਾ ਦਿੱਤੀ ਆਪਣੀ ਉਸ ਰਿਪੋਰਟ ਨੂੰ ਬਣਾਉਣ ਦੇ ਲਈ ਜਾਂ ਲਾਗੂ ਕਰਵਾਉਣ ਦੇ ਲਈ, ਉਹਦੇ ਉੱਤੇ ਸਰਕਾਰ ਆਈ ਨਹੀਂ। ਹੁਣ ਤੁਹਾਡਾ ਕੀ ਮੰਨਣਾ ਹੈ, rahul gandhi ਹੋਰਾਂ ਨੇ ਜਿਸ ਤਰੀਕੇ ਨਾਲ ਭਰੋਸਾ ਦਿੱਤਾ ਹੈ, ਕੀ ਤੁਸੀਂ ਯਕੀਨ ਕਰਦੇ ਹੋ, ਕਿਉਂਕਿ ਸੱਤਾ ਦੇ ਵਿੱਚ ਪਹਿਲਾਂ ਇਹ ਸਰਕਾਰਾਂ ਵੀ ਰਹੀਆਂ ਨੇ?
ਦੇਖੋ, ਮੌਸਮ ਹੈ ਨਾ ਹੁਣ ਇਹਨਾਂ ਗੱਲਾਂ ਕਰਨ ਦਾ ਇਹਨਾਂ ਦਾ, ਇਹ ਮੌਸਮ ਸਿਰ ਇਹ ਗੱਲਾਂ ਕਰਦੇ ਹੁੰਦੇ ਆ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ।
ਹੂੰ ਹੂੰ
ਪਹਿਲਾਂ ਤਾਂ ਇਹਨਾਂ ਦੀ ਸਰਕਾਰ ਦਾ ਮੁੱਖ ਮੰਤਰੀ ਰਿਹਾ ਅਮਰਿੰਦਰ, ਉਹ ਕਹਿੰਦਾ ਸੀ ਮੈਂ ਸਾਰਾ ਕਰਜ਼ਾ ਖਤਮ ਕਰ ਦੂੰ, ਆੜ੍ਹਤੀਆਂ ਦਾ ਵੀ, ਕਾਰਪੋਰੇਟ ਦਾ ਵੀ, ਫਲਾਣਾ ਵੀ, ਧਮਕਾਣਾ ਵੀ।
ਹੂੰ
ਇਸ ਕਰਕੇ ਇਹ ਇਹਨਾਂ ਦਾ ਮੌਕਾ ਹੀ ਹੈ ਹੁਣ, ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਨੇ, ਉਧਰ ਕਿਸਾਨੀ ਅੰਦੋਲਨ ਗਰਮ ਹੋਇਆ ਵਾ, ਫਿਰ MSP ਕਾਨੂੰਨ ਦੀ ਗਾਰੰਟੀ ਬਣਾਉਣਾ, ਇਹਦੇ ਮਤਲਬ ਇਹਦਾ ਵੋਟ ਸਟੰਟ ਤਾਂ ਹੋ ਸਕਦਾ, ਪਰ ਚੱਲ
ਹੂੰ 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 ਹੂੰ
ਦਾ ਠਾਇਆ ਨੇ ਆਪਦੇ ਬਿਆਨ ਦੇ ਕੇ ਐਂ ਤਾਂ ਲੋਕਾਂ ਦੇ ਵਿੱਚ ਸਵਾਲ ਖੜਾ ਕੀਤਾ ਵੀ ਭਾਈ ਇਹ ਸੱਚਮੁੱਚ ਹੀ ਬਣਾ ਦੂਗਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਬਣਾਉਣਗੇ, ਕਿਉਂਕਿ ਪਹਿਲਾਂ ਜਿਹੜੀਆਂ ਨੀਤੀਆਂ ਤੇ ਚੱਲੇ ਨੇ ਉਹਨਾਂ ਦੀ bjp ਚੱਲਦੀ ਹੈ, ਜਿਹੜੀਆਂ ਸਰਕਾਰ 70 ਸਾਲ ਤੋਂ ਇਹਨਾਂ ਦੀ ਸਰਕਾਰ ਰਹੀ ਹੈ ਕਾਂਗਰਸ ਦੀ, ਹੁਣ ਤੱਕ ਤਾਂ ਇਹਨਾਂ ਨੇ ਕੀਤਾ ਨਹੀਂ ਕੁਛ।
ਜੀ, ਹੂੰ
ਤੇ ਹੁਣ ਇਹ ਕੁਰਸੀ ਦੀ ਲਾਲਸਾ ਹੈਗੀ ਹੈ ਤੇ ਉਹਦੇ ਵਿੱਚ ਕਹਿ ਹੀ ਸਕਦੇ ਨੇ ਸਾਰਾ ਕੁਛ।
ਪਰ ਇਹ ਯਕੀਨ ਕਿਉਂ ਨਹੀਂ ਕੀਤਾ ਜਾ ਸਕਦਾ ਜੇ ਕੁਰਸੀ ਦੀ ਲਾਲਸਾ, ਪਰ ਬਦਲਦੇ ਹਾਲਾਤ ਵੀ ਤਾਂ ਹੈਗੇ ਨੇ, ਜੋ ਅੱਜ ਦੀ ਸਿਆਸਤ, ਮੌਜੂਦਾ ਸਿਆਸਤ ਚੱਲ ਰਹੀ ਹੈ, ਜਿਵੇਂ bjp ਸਰਕਾਰ ਕੇਂਦਰ ਦੀ ਸਰਕਾਰ ਕਰ ਰਹੀ ਹੈ, ਤੇ ਜੇ ਵਿਰੋਧੀ ਇਸ ਕਿਸਮ ਦਾ ਭਰੋਸਾ ਦਿੰਦੇ ਨੇ, rahul gandhi ਹੋਰੀ ਦਿੰਦੇ ਨੇ, ਯਕੀਨ ਕਿਉਂ ਨਹੀਂ ਬੱਝਦਾ? 70 ਸਾਲਾਂ 'ਚ ਜੋ ਪਿੱਛੇ ਹੋਇਆ ਉਹ ਤੇ ਆਪ ਕਹਿੰਦੇ ਨੇ ਕਿ ਹੁਣ ਗਾਂਹ ਵਧਣ ਦੀ ਗੱਲ ਹੈ, ਕਿ ਅੱਜ ਦੇ ਹਾਲਾਤਾਂ ਜਿਵੇਂ bjp ਦੀ ਕਾਂਗਿਆਰੀ ਚੜ੍ਹੀ ਆਉਂਦੀ ਹੈ ਜਾਂ ਉਹ ਹਿੰਦੂਤਵਾ ਦੀ ਗੱਲ ਕਰਦੇ ਨੇ, ਉਹਦੇ ਵਿਚਾਲੇ ਉਹ ਕਹਿੰਦੇ ਤੁਸੀਂ ਸਾਡੇ ਤੇ ਯਕੀਨ ਕਰੋ।
ਦੇਖੋ, ਜਦੋਂ ਐਂਟੀ ਕਾਰਪੋਰੇਟ ਕੋਈ ਕਦਮ ਹੁੰਦਾ ਨਾ, ਕੋਈ ਸਿਆਸੀ ਆਗੂ ਲੈਂਦੇ ਆ ਐਂਟੀ ਕਾਰਪੋਰੇਟ ਕਦਮ, ਐ ਕਾਰਪੋਰੇਟਾਂ ਦੀ ਇੱਛਾ ਦੇ ਮੁਤਾਬਕ ਕੋਈ ਕਦਮ ਨਾ ਹੋਵੇ ਜਿਹੜਾ ਐਂਟੀ ਜਾਂਦਾ ਹੋਵੇ ਉਹਨਾਂ ਦੇ, ਇਹੋ ਜਿਹਾ ਕਦਮ ਲੈਣ ਤੇ ਸ਼ੰਕੇ ਤਾਂ ਖੜੇ ਹੁੰਦੇ ਨੇ, ਕਿਉਂਕਿ ਇਹ ਜਿਹੜਾ ਨਾ ਸੰਸਾਰ ਦੀ ਆਰਥਿਕਤਾ ਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਹੈ, ਪੂੰਜੀਪਤੀਆਂ ਦਾ ਕਬਜ਼ਾ ਹੈ।
ਹੂੰ ਹੂੰ ਹੂੰ
ਉਹ ਪੂੰਜੀਪਤੀਆਂ ਦੀਆਂ ਨੀਤੀਆਂ ਦੇ ਖਿਲਾਫ ਕਿਸੇ ਦੀ ਜ਼ਰੂਰਤ ਬੋਲ ਤਾਂ ਕੋਈ ਸਕਦਾ, ਪਰ ਆਪਣੀ ਗੱਲ ਨੂੰ ਇੰਪਲੀਮੈਂਟ ਕਰਕੇ ਉਹ ਲਾਗੂ ਕਰਦੇ ਇਹ ਬੜਾ ਔਖਾ ਹੁੰਦਾ।
ਹੂੰ
ਇਹਨਾਂ ਗੱਲਾਂ 'ਚੋਂ ਆਪਾਂ ਇਹ ਨਹੀਂ ਦੇਖਦੇ ਵੀ ਬੰਦਾ ਕੌਣ ਸੱਤਾ ਤੇ ਆ ਗਿਆ ਤੇ ਬੰਦਾ ਕੀ ਬੋਲਦਾ।
ਹੂੰ ਹੂੰ
ਅਸਲ ਵਿੱਚ ਸਥਿਤੀ ਇਹ ਦੇਖੀ ਜਾਂਦੀ ਹੈ ਕਿ ਹਿੰਦੁਸਤਾਨ ਦੀ ਤੇ ਵਿਸ਼ਵ ਦੀ ਹਾਲਤ ਕਿਹੋ ਜਿਹੀ ਆ, ਤੇ ਵਿਸ਼ਵ ਦੇ ਵਿੱਚ ਕਿਹਦਾ ਬੋਲਬਾਲਾ ਹੈ, ਤੇ ਕਿਹੜੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਦੇ ਵਿਰੁੱਧ ਜਾਂਦੀਆਂ ਨੇ, ਉਹਨਾਂ ਨੂੰ ਕੌਣ ਲਾਗੂ ਕਰਵਾਉਂਦਾ ਹੈ ਤੇ ਉਹਦੇ ਤੇ ਕੌਣ ਭਾਰੂ ਹੈ। ਇਹ ਸਾਰੀਆਂ ਗੱਲਾਂ ਦੇਖ ਕੇ ਅਸੀਂ ਕਹਿੰਦੇ ਆ ਵੀ ਇਹ ਆਉਣ ਵਾਲੀਆਂ ਨੀਤੀਆਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਇਹ ਕਹਿੰਦੀਆਂ ਨੇ ਵੀ MSP ਖਤਮ ਕਰ ਦਿਓ, ਸਰਕਾਰੀ ਮੰਡੀ ਖਤਮ ਕਰ ਦਿਓ, ਕਾਰਪੋਰੇਟਾਂ ਨੂੰ ਖੁੱਲੀ ਵੱਡੇ ਵੱਡੇ ਇਹ ਗੋਦਾਮ ਬਣਾਈ ਜਾਂਦੇ ਨੇ ਇਹਨਾਂ ਦੇ, ਮਤਲਬ ਸੀਲੋ ਗੋਦਾਮ ਵਰਗੇ, ਉਹਨਾਂ ਨੂੰ ਛੋਟਾਂ ਦੇਣ ਦੀ ਗੱਲ, ਨਿੱਜੀਕਰਨ ਨੀਤੀ ਨੂੰ ਉਤਸ਼ਾਹਤ ਕਰਨ ਦੀ ਗੱਲ ਕਰ ਰਹੇ ਨੇ। ਸਾਰਾ ਸਾਰਾ ਸਮਾਨ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰ ਜਾ ਰਹੇ ਨੇ, ਨੀਤੀਆਂ ਤਾਂ ਇਹ ਕਹਿੰਦੀਆਂ ਨੇ। ਤੇ rahul gandhi ਕਿਸ ਤਰ੍ਹਾਂ MSP ਦਾ ਗਰੰਟੀ ਕਾਨੂੰਨ ਬਣਾ ਦੂਗਾ ਤੇ ਉਹਨੂੰ ਇੰਪਲੀਮੈਂਟ ਕਰ ਦੂਗਾ, ਇਹ ਬਹੁਤ ਔਖਾ ਹੈ।
ਫਿਰ ਉਗਰਾਹਾਂ ਸਾਹਿਬ, ਮੋਦੀ ਸਰਕਾਰ ਕਿਵੇਂ ਇਹਨੂੰ ਇੰਪਲੀਮੈਂਟ ਕਰ ਸਕਦੀ ਹੈ ਜੇ ਤੁਸੀਂ ਉਹਨਾਂ ਤੋਂ MSP ਮੰਗਦੇ ਨੇ, ਕਿਸਾਨ ਕਹਿੰਦੇ ਕਿ?
ਮੈਂ ਕਹਿੰਦਾ ਵੀ ਸਰਕਾਰ ਤਾਂ ਕਰ ਸਕਦੀ ਹੈ, ਕੋਈ ਵੀ ਸਰਕਾਰ ਜੇ ਐਂਟੀ ਕਾਰਪੋਰੇਟ ਕੋਈ ਪਾਲਿਸੀ ਲੈ ਕੇ ਆਉਂਦੀ ਹੈ ਫਿਰ ਲੋਕਾਂ ਦੀ ਸਰਕਾਰ ਬਣਨ ਜਾ ਰਹੀ ਹੈ। ਅਸੀਂ ਕਹਿੰਦੇ ਆ ਵੀ ਇਸ ਗਲਬੇ ਚੋਂ ਨਿਕਲੋ, ਤੁਸੀਂ ਕਿਵੇਂ ਦੇਸ਼ ਨੂੰ ਕੱਢ ਸਕਦੇ ਹੋ? ਦੇਸ਼ ਦੇ ਉੱਤੇ ਜਿੰਨਾ ਚਿਰ ਇਹ ਗਲਬਾ ਪਿਆ ਹੋਇਆ ਦੇਸ਼ ਗੁਲਾਮ ਹੀ ਰਹੂ, ਆਰਥਿਕ ਇਹ ਧੰਦਾ ਸਾਡਾ ਗੁਲਾਮ ਰਹੂ। ਖੇਤੀ ਕਿੱਤੋਂ ਦੇ ਵਿੱਚੋਂ ਕਾਰਪੋਰੇਟ ਦੀ ਦਖਲਅੰਦਾਜ਼ੀ ਖਤਮ ਕਰ ਦਿਓ। ਇਹ ਕਦਮ ਦੀ ਲੋੜ ਹੈ। rahul gandhi ਨੂੰ ਬਜਾਏ ਇਹ ਗੱਲ ਕਹਿਣ ਦੇ ਵੀ MSP guarantee ਕਾਨੂੰਨ ਬਣਾਉਂਗਾ ਮੈਂ, ਤਾਂ ਨਾਲ ਇਹ ਕਹਿਣਾ ਚਾਹੀਦਾ ਵੀ ਮੈਂ ਕਾਰਪੋਰੇਟ ਦਾ ਗਲਬਾ ਚੱਕ ਦੂੰਗਾ ਖੇਤੀ ਕਿੱਤੇ ਤੋਂ, ਖੇਤੀ ਨੂੰ ਮੁਕਤ ਕਰ ਦੂੰਗਾ ਮੈਂ ਇਹਨਾਂ ਦੇ ਪੰਜੇ, ਇਹਦੇ ਵਿੱਚ ਵਿਚਾਲੇ ਕੋਈ ਵਿਚੋਲਾ ਨਾ ਹੋਵੇ, ਕੋਈ ਕਾਰਪੋਰੇਟ, ਸਿੱਧਾ ਸਰਕਾਰ ਦਾ ਤੇ ਕਿਸਾਨਾਂ ਦਾ ਸੰਬੰਧ ਹੋਵੇ, ਖੇਤੀ ਦੀ ਉਪਜ ਖੇਤੀ ਤੇ ਲੱਗੇ, ਇਹੋ ਜਿਹੀ ਪਾਲਿਸੀ ਲੈ ਕੇ ਆਉਣੀ, ਇਹ ਪਾਲਿਸੀ ਮੈਟਰ ਹੈ। ਬੰਦੇ ਨੇ ਕੀ ਕਿਹਾ ਕੀ ਨਹੀਂ ਕਿਹਾ, ਇਹਨਾਂ ਗੱਲਾਂ ਨੂੰ ਛੱਡ ਦਿਓ।
ਪਰ ਉਗਰਾਹਾਂ ਸਾਹਿਬ, ਤੁਹਾਡਾ ਕੀ ਮੰਨਣਾ ਹੈ ਕਿ ਮਤਲਬ ਇਹ ਬੜਾ ਸੌਖਾ ਆ, ਮਤਲਬ ਕਿ ਕਿਸ ਤਰੀਕੇ ਦੇ ਨਾਲ ਸਰਕਾਰ MSP ਨੂੰ ਲੈ ਕੇ, ਤੁਸੀਂ ਕਹਿ ਰਹੇ ਹੋ ਕਿ ਕਾਰਪੋਰੇਟ ਨੂੰ ਲੈ ਕੇ ਨੀਤੀ ਲਿਆ ਸਕਦੀ ਹੈ, ਜੇ ਤੁਸੀਂ ਮੰਗ ਵੀ ਕਰ ਰਹੇ ਹੋ, ਉਹ ਹਾਲਾਂਕਿ ਮੰਨਣ ਨੂੰ ਤਿਆਰ ਨਹੀਂ ਹੈਗੇ, ਪਰ ਤੁਹਾਡਾ ਕੀ ਮੰਨਣਾ ਕਿ ਕਿਹੜਾ ਉਹ ਤੌਰ ਤਰੀਕਾ ਅਪਣਾਇਆ ਜਾ ਸਕਦਾ? ਉਹ ਤਾਂ ਗੱਲਬਾਤ ਦੇ ਦੌਰ ਤੇ ਆ ਰਹੇ ਨੇ ਲਗਾਤਾਰ ਕਿ ਨੀਤੀਗਤ ਫੈਸਲੇ ਨੇ ਜੀ, ਟੇਬਲ ਤੇ ਆਓ, ਟਾਕ ਕਰੋ ਸਾਡੇ ਨਾਲ।
ਦੇਖੋ, ਫੈਸਲਾ ਤਾਂ ਫਿਰ ਬਣਦਾ ਜੇ ਨੀਤ ਹੋਵੇ ਕੁਝ ਕਰਨ ਦੀ, ਫਿਰ ਹੀ ਨੀਤੀ ਦਾ ਸਵਾਲ ਤਾਂ ਫਿਰ ਉੱਠਦਾ। ਜੇ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਇੱਥੇ ਹੇਠਲੇ ਕਿਰਤ ਕਰਨ ਵਾਲੇ ਲੋਕਾਂ ਦੇ ਹੱਥਾਂ ਨੂੰ ਕੰਮ ਦੇਈਏ, ਉਹਨਾਂ ਦੇ ਵਿੱਚੋਂ ਚਾਰ ਪੈਸੇ ਉਹਨਾਂ ਨੂੰ ਬਚਣ, ਉਹਨਾਂ ਨਾਲ ਮਾਰਕੀਟ ਦੇ ਵਿੱਚ ਆਉਣ ਦੀ ਉਹਨਾਂ ਦੀ ਸਮਰੱਥਾ ਬਣੇ, GDP ਵਧੇ, ਦੇਸ਼ ਵਿਕਸਿਤ ਹੋਵੇ। ਅਸੀਂ ਜਦੋਂ ਜੇ ਇਹ ਨੀਤ ਹੋਵੇ ਨਾ ਬੰਦੇ ਦੀ, ਫਿਰ ਨੀਤੀ ਦੇ ਵਿੱਚ ਵੀ ਤਬਦੀਲੀ ਕਰਨ ਦੀ ਉਹਨਾਂ ਦੀ ਲੋੜ ਬਣ ਜਾਂਦੀ ਹੈ। ਯਾਨੀ ਇਹ ਨੀਤ ਨਹੀਂ ਹੈ। ਜੇ ਨੀਤ ਦੇ ਨੂੰ ਸਾਫ਼ ਕਰ ਲੈਣ ਨਾ, ਫਿਰ ਨੀਤੀ ਤਬਦੀਲ ਕਰਨ ਵਾਸਤੇ ਨੀਤੀ ਉਹ ਬਣਨੀ ਹੈ ਜਿਹੜੀ ਲੋਕਾਂ ਦੇ ਪੱਖ ਦੀ ਹੋਵੇ। ਇੱਥੇ ਲੋਕਾਂ ਦੇ ਪੱਖ ਦੀਆਂ ਜਦੋਂ ਨੀਤੀਆਂ ਲੈ ਕੇ ਆਉਂਦੇ ਨੇ ਤਾਂ ਲੋਕਾਂ ਦੀ ਤਾਂ ਲੁੱਟ ਹੁੰਦੀ ਬਾਅਦ ਵੀ, ਇਹ ਤਾਂ ਸਿੱਧੇ ਜੀ ਪੱਧਰੀ ਜੀ ਗੱਲ ਹੈ। ਜਦੋਂ ਜੋਕਾਂ ਦੀ ਗੱਲ ਹੋਊ ਤਾਂ ਲੋਕਾਂ ਦੀ ਗੱਲ ਨਹੀਂ ਹੋਊਗੀ। ਤਾਂ ਲੋਕਾਂ ਦੀਆਂ ਜੇਬਾਂ ਚੋਂ ਕੱਢ ਕੇ ਜੋਕਾਂ ਦੀਆਂ ਜੇਬਾਂ 'ਚ ਪਾਉਣ ਵਾਲੀ ਜਿਹੜੀ ਨੀਤੀ ਹੈ ਨਾ, ਇਹ ਬਦਲਣ ਦੀ ਲੋੜ ਹੈ, ਇਹ ਤੇ ਸੋਚਣ ਦੀ ਲੋੜ ਹੈ।
ਤੇ ਜਿਹੜਾ ਤੁਸੀਂ MSP ਦੀ ਵਾਰ-ਵਾਰ ਕਿਸਾਨ ਦਾਅਵਾ ਕਰ ਰਹੇ ਨੇ, ਜਿਵੇਂ ਹੁਣ ਵੀ delhi ਕੂਚ ਵਾਲੇ ਪਾਸੇ ਉੱਤੇ ਹਾਲਾਤ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ, ਵੱਖ-ਵੱਖ ਬਾਰਡਰਾਂ ਤੇ ਜੋ ਪੰਜਾਬ ਤੇ ਹਰਿਆਣਾ ਵਿਚਾਲੇ ਨੇ ਜਿਹੋ ਜਿਹੇ ਬਣੇ ਹੋਏ ਨੇ, ਜੇ ਕੇਂਦਰ ਸਰਕਾਰ ਨਹੀਂ ਮੰਨ ਰਹੀ ਤਾਂ ਕਿਸਾਨਾਂ ਕੋਲ ਕਿਹੜਾ ਬਦਲ ਨਜ਼ਰ ਆਉਂਦਾ? ਕਿਉਂਕਿ ਤੁਸੀਂ ਤੇ ਚਲੋ ਪੰਜਾਬ ਦੇ ਵਿੱਚ।
ਕਿਸਾਨ ਕੋਲੇ ਬਦਲ ਕਾਹਦਾ ਜੀ? ਕਿਸਾਨਾਂ ਕੋਲੇ ਤਾਂ ਅਸੀਂ ਤਾਂ ਕਹਿੰਦੇ ਵੀ ਸੰਘਰਸ਼ ਤੋਂ ਬਗੈਰ ਜੇ ਇਹ ਗੱਲ ਉਧਰ ਨੂੰ ਤੁਰੂਗੀ ਤਾਂ ਇਹਦਾ ਰਾਹ ਤਾਂ ਸਿਰਫ ਇਹਨਾਂ ਦੇ ਮਾਹਰ ਕੱਢ ਸਕਦੇ ਨੇ, ਇਕਨੋਮਿਕ ਮਾਹਰ, ਐਗਰੀਕਲਚਰ ਦੇ ਮਾਹਰ, ਆਰਥਿਕਤਾ ਦੇ ਮਾਹਰ, ਇਹ ਮਾਹਰ ਹੀ ਕੋਈ ਰਾਹ ਕੱਢ ਸਕਦੇ ਨੇ ਕਿ ਦਾ ਕਿਵੇਂ ਬਣਾਈਏ, ਵੱਧ ਤੋਂ ਵੱਧ
ਜੀ
ਮਿਲੇ, ਇਹੋ ਜਿਹੀ ਨੀਤੀ ਪਾਲਿਸੀ ਕਿਹੜੀ ਲੈ ਕੇ ਆਈਏ, ਕਿਹੜੇ ਜਗ੍ਹਾ ਹੈ, ਕਿਹੜੇ ਕਿਹੜੇ ਅਦਾਰੇ ਨੇ, ਕਿਹੜੇ ਤਬਕੇ ਨੇ ਜਿਨ੍ਹਾਂ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮਿਲ ਸਕਦਾ। ਜੇ ਇਹੋ ਜਿਹੀ ਨੀਤੀ ਲੈ ਕੇ ਆਉਂਦੇ ਨੇ ਨਾ, ਇੱਧਰ ਨੂੰ ਸੋਚਣ ਲੱਗਦੇ ਨੇ, ਫਿਰ ਤੇ ਦੇਸ਼ ਦਾ ਵਿਕਾਸ ਵੀ ਹੋਊਗਾ ਤੇ ਆਮ ਲੋਕਾਂ ਦਾ ਵਿਕਾਸ ਵੀ ਹੋਊਗਾ। ਆਮ ਲੋਕਾਂ ਦੇ ਵਿਕਾਸ ਨੂੰ ਹੀ ਦੇਸ਼ ਦਾ ਵਿਕਾਸ ਮੰਨਣਾ ਚਾਹੀਦਾ, ਕਾਰਪੋਰੇਟਾਂ ਦੇ ਮੁਨਾਫਿਆਂ ਨੂੰ ਦੇਸ਼ ਦਾ ਵਿਕਾਸ ਨਹੀਂ ਮੰਨਣਾ ਚਾਹੀਦਾ। ਇਹਦੇ ਨਾਲ ਵੱਡਾ ਹਿੱਸਾ ਤਾਂ ਪ੍ਰਧਾਨ ਮੰਤਰੀ ਜੀ ਆਪ ਹੀ ਬੋਲੀ ਜਾਂਦੇ ਨੇ, 30 ਕਰੋੜ ਲੋਕਾਂ ਨੂੰ 2025 ਤੱਕ ਅਸੀਂ ਫ੍ਰੀ ਅਨਾਜ ਦੇਵਾਂਗੇ। ਇਹ ਕੀ ਮਤਲਬ ਬਣ ਗਿਆ ਦਾ ਬਈ? ਇਸ ਕਰਕੇ ਇਹਨਾਂ ਨੂੰ ਇਹ ਕੱਢਣਾ ਚਾਹੀਦਾ। ਜੇ ਤੁਸੀਂ 80 ਕਰੋੜ ਲੋਕਾਂ ਵਾਸਤੇ 5 ਕਿਲੋ ਰਾਸ਼ਨ ਫ੍ਰੀ ਦੇਣ ਵਾਸਤੇ 17 ਲੱਖ ਕਰੋੜ ਰੁਪਇਆ ਖਰਚ ਕਰਨ ਦੀ ਗੱਲ ਕਰਦੇ ਹੋ, ਤੁਸੀਂ 17 ਲੱਖ ਕਰੋੜ ਲੋਕਾਂ ਨਾਲ ਰੁਜ਼ਗਾਰ ਹੀ ਦੇ ਦਿਓ ਜਿੰਨੇ ਕੁ ਨੂੰ ਦੇ ਸਕਦੇ ਹੋ। ਉਹਨਾਂ ਵਾਸਤੇ ਜਿਹੜੇ ਭੁੱਖੇ ਮਰਦੇ ਨੇ, ਜਿਨ੍ਹਾਂ ਦੇ ਰੋਟੀ ਨਹੀਂ ਸਾਧਨ ਨਹੀਂ, ਉਹਨਾਂ ਨੂੰ ਕੰਮ, ਹੱਥਾਂ ਨੂੰ ਕੰਮ ਦੇਣ ਦੀ ਕੋਈ ਲਿਆਓ ਪ੍ਰਪੋਜ਼ਲ, ਕੋਈ ਇਹੀ ਜਿਹੀ ਤੁਹਾਡੇ ਕੋਲ ਮਾਹਰ ਹੈਗੇ ਨੇ ਬੈਠੇ ਨੇ, ਉਹਨਾਂ ਨੂੰ ਉਪਜਾਊ ਜ਼ਮੀਨਾਂ ਦੇ ਦਿਓ, ਖੇਤਾਂ 'ਚ ਕੰਮ ਕਰਕੇ ਰੋਟੀ ਤਾਂ ਖਾ ਲੈਣਗੇ ਆਪਦੀ। ਇਸ ਕਰਕੇ ਮੰਗ ਤਾਂ ਕਿਸੇ ਨੂੰ ਮੰਗ ਰੋਟੀ ਦੇਣੀ ਤੇ ਇਹਦੀ ਸਮੱਸਿਆ ਦਾ ਹੱਲ ਨਹੀਂ ਹੈ। ਇਹ ਸਦਾ ਵਾਸਤੇ ਉਹ ਰੋਟੀ ਦੀ ਲੋੜ ਨਾ ਉਹਨੂੰ ਪਵੇ, ਉਹਨੂੰ ਇਹੋ ਜਿਹਾ ਕੰਮ ਦਿਓ ਵੀ ਆਪਦੀ ਰੋਟੀ ਆਪ ਕਮਾ ਕੇ ਖਾ ਸਕਦਾ ਹੋਵੇ। ਇਹੀ ਜਿਹੀ ਨੀਤੀ ਬਣਾਉਣ ਦੀ ਲੋੜ ਹੈ।
ਉਗਰਾਹਾਂ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਖੇਤੀ ਮਾਹਰਾਂ ਨਾਲ ਲੈਣ, ਕੀ ਕਿਸਾਨਾਂ ਦੇ ਕੋਲ, ਕਿਸਾਨ ਜਥੇਬੰਦੀਆਂ ਦੇ ਕੋਲ ਕੋਈ ਉਹੋ ਜਿਹੀ ਨੀਤੀ ਹੈ ਜਿਹੜੀ ਉਹ ਕਿਸਾਨ ਸਰਕਾਰ ਨੂੰ ਵਿਖਾਉਣ ਕਿ ਆਹ ਇਹ ਨੀਤੀ, ਮਤਲਬ ਕਿ ਸਵਾਮੀਨਾਥਨ ਕਮਿਸ਼ਨ ਰਿਪੋਰਟ ਦੇ ਨਾਲ ਨਾਲ ਵੀ ਆਹ ਨੀਤੀ ਹੈ, ਇਹਦੇ ਤਹਿਤ ਤੁਸੀਂ ਕਾਰਪੋਰੇਟ ਨੂੰ ਵੀ ਪਿੱਛੇ ਧੱਕ ਸਕਦੇ ਹੋ ਤੇ ਕਿਸਾਨਾਂ ਨੂੰ ਗਾਂਹ, ਮਜ਼ਦੂਰਾਂ ਨੂੰ ਗਾਂਹ ਲਿਆ ਸਕਦੇ ਹੋ? ਕੀ ਤੁਹਾਡੇ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਕੋਈ ਇਹੋ ਜਿਹੀ ਨੀਤੀ ਤਿਆਰ ਕੀਤੀ ਹੋਈ ਹੈ?
ਬਿਲਕੁਲ ਬਿਲਕੁਲ, ਅਸੀਂ ਤਿਆਰ ਕਰ ਸਕਦੇ ਹਾਂ। ਸਭ ਤੋਂ ਮੰਗੇ ਤਾਂ ਸਹੀ ਸਰਕਾਰ ਆ, ਪੰਜਾਬ ਸਰਕਾਰ ਨੇ ਮੰਗੀ ਸੀ ਅਪ੍ਰੈਲ ਦੇ ਵਿੱਚ, ਅਸੀਂ ਤਾਂ 15 ਦਿਨਾਂ ਦੇ ਵਿੱਚ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਭੇਜ ਦਿੱਤੀ। ਪਹਿਲਾਂ ਅਮਰਿੰਦਰ ਸਰਕਾਰ ਨੇ ਮੰਗੀ ਖੇਤੀ ਨੀਤੀ ਲਿਆਓ ਜਿਹੜੀ ਕਾਰਪੋਰੇਟ ਪੱਖੀ ਨਾ ਹੋਵੇ, ਅਸੀਂ ਉਹ ਭੇਜਤੀ ਅਮਰਿੰਦਰ ਸਰਕਾਰ ਨੂੰ। ਹੁਣ ਵੀ ਅਸੀਂ ਉਹ ਸਰਕਾਰ ਨੂੰ ਭੇਜੀ ਹੋਈ ਹੈ, ਕਰ ਲੈ ਗੱਲ ਸਾਡੇ ਨਾਲ, ਕੋਈ ਬੈਠ ਜਾ ਸਰਕਾਰ ਕਰ ਲੈ ਗੱਲ, ਕੇਂਦਰ ਵਾਲੇ ਕਹਿ ਦੇਣ।
ਪਰ ਇਹਦੇ ਵਿੱਚ ਨਾ ਮੈਂ ਸੁਣ ਰਿਹਾ ਸੀਗਾ ਜਿਹੜੇ ਕੇਂਦਰੀ ਮੰਤਰੀ ਨੇ ਅਰਜੁਨ ਮੁੰਡਾ, ਉਹ ਦਾਅਵਾ ਕਰ ਰਹੇ ਨੇ ਕਿ ਜਿਹੜਾ MSP ਦੀ ਮੰਗ ਲਗਾਤਾਰ ਦੁਹਰਾ ਰਹੇ ਨੇ ਕਿਸਾਨ, ਇਹਦੇ ਵਿੱਚ ਇਹ ਸੂਬਾ ਸਰਕਾਰਾਂ ਨਾਲ ਜੁੜਿਆ ਹੋਇਆ ਵਿਸ਼ਾ ਵੀ ਹੈ। ਤੇ
ਬਿਲਕੁਲ ਠੀਕ ਹੈ, ਇਹ ਸੂਬਾ ਸਰਕਾਰਾਂ ਨਾਲ ਜੁੜਿਆ ਹੋਇਆ ਵਿਸ਼ਾ
ਦੇ ਉੱਤੇ ਉਸ ਕਿਸਮ ਦਾ ਪ੍ਰੈਸ਼ਰ ਬਣਾ ਕੇ ਉੱਥੋਂ ਉਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਕੇਂਦਰ ਨਾਲ ਗੱਲਬਾਤ ਕਰੋ, ਬਜਾਏ ਇਸ ਦੇ ਕਿ ਸਿੱਧਾ ਮੱਥਾ ਕੇਂਦਰ ਨਾਲ ਲਾਇਆ ਜਾਏ।
ਦੇਖੋ, MSP ਕੋਈ ਦੇ ਆਪ ਦੇ ਵਿੱਚ ਇਹ ਪੂਰੀ ਮੰਗ ਨਹੀਂ, ਕੋਈ MSP ਦੀ ਮੰਗ ਹੋਣਾ ਇਹ ਪੂਰੀ ਨਹੀਂ। MSP ਦੇ ਨਾਲ ਸਰਕਾਰੀ ਖਰੀਦ ਤੇ PDS ਹੋਣਾ ਇਹ ਮੁਕੰਮਲ ਮੰਗ ਇਹ ਬਣਦੀ ਹੈ। MSP ਨੂੰ ਅਸੀਂ ਕੀ ਕਰਾਂਗੇ? MSP ਤਾਂ ਹਰ ਸਾਲ ਕਣਕ ਝੋਨੇ ਦੀ ਸਰਕਾਰ ਦਿੰਦੀ ਹੈ। ਆਹ ਦੂਜੀਆਂ ਸਟੇਟਾਂ ਦੇ ਵਿੱਚ MSP ਤੇ ਤਾਂ ਜਿੰਸਾਂ ਖਰੀਦੀਆਂ ਨਹੀਂ ਜਾਂਦੀਆਂ।
ਕੱਲੀ MSP ਦਾ ਕੀ ਹੈ? MSP ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਦੇਵਾਂਗਾ ਹੀ, ਹਰ ਹਰ ਸਾਲ ਦਿੰਦਾ, ਪਰ MSP ਤਾਂ ਉਹ ਜੇ ਸਰਕਾਰੀ ਖਰੀਦ ਨਾ ਹੋਈ ਫਿਰ MSP ਦੇ ਅਰਥ ਕੀ ਨੇ?
ਬਿਲਕੁਲ ਸਹੀ ਗੱਲ ਆ।
ਇਸ ਕਰਕੇ ਇਹ ਸਰਕਾਰੀ ਖਰੀਦ MSP ਹੋਵੇ ਤੇ ਸਰਕਾਰੀ ਖਰੀਦ ਹੋਵੇ। ਜੇ ਸਰਕਾਰੀ ਖਰੀਦ ਹੋਊ, ਸਰਕਾਰੀ ਅਨਾਜ ਭੰਡਾਰ ਹੋਊਗਾ। ਜੇ ਸਰਕਾਰੀ ਅਨਾਜ ਭੰਡਾਰ ਹੋਊਗਾ ਤਾਂ ਸਸਤੇ ਰੇਟ ਤੇ ਮਜ਼ਦੂਰਾਂ ਨੂੰ, ਗਰੀਬਾਂ ਨੂੰ ਅਨਾਜ ਮੁਹੱਈਆ ਕੀਤਾ ਜਾ ਸਕਦਾ।
ਤੇ ਫਿਰ ਉਗਰਾਹਾਂ ਸਾਹਿਬ, ਇਹ ਗੱਲ ਕਿਉਂ ਨਹੀਂ ਉੱਭਰ ਕੇ ਸਾਹਮਣੇ ਆ ਰਹੀ ਕਿ ਕੱਲਾ MSP ਹੱਲ ਨਹੀਂ, ਕਿਉਂਕਿ ਵਾਰ-ਵਾਰ ਇੱਥੇ ਹੀ ਗੱਲ ਮੁੱਕਦੀ ਆ ਕਿ ਜੀ ਕੇਂਦਰ MSP ਨਹੀਂ ਦਿੰਦਾ। ਤੁਸੀਂ ਜਿਵੇਂ PDS ਦੀ ਗੱਲ ਕੀਤੀ, ਫਿਰ ਇਹਨੂੰ ਕਿਉਂ ਨਹੀਂ ਉਭਾਰਿਆ ਜਾ ਰਿਹਾ ਕੇਂਦਰ ਦੇ ਨਾਲ?
ਦੇਖੋ ਜੀ, ਆ ਕੁਝ ਜਥੇਬੰਦੀਆਂ ਨੇ ਜਿਹੜੀਆਂ ਉਭਾਰ ਰਹੀਆਂ ਨੇ, ਬਾਕੀ ਜਥੇਬੰਦੀਆਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਇਹ ਮੰਗ ਫੁੱਲ ਮੰਗ ਨਹੀਂ ਬਣਦੀ। MSP ਲੈਣਾ, ਅਸੀਂ MSP ਵਾਸਤੇ ਜਾ ਰਹੇ ਹਾਂ ਜੀ, ਅਸੀਂ MSP ਵਾਸਤੇ ਜਾ ਰਹੇ ਹਾਂ। MSP ਤਾਂ ਸਰਕਾਰ ਫਸਲਾਂ ਬੀਜਣ ਤੋਂ ਪਹਿਲਾਂ ਐਲਾਨ ਕਰ ਦਿੰਦੀ ਹੈ।
ਬਿਲਕੁਲ।
ਰੌਲਾ ਤਾਂ ਸਰਕਾਰੀ ਖਰੀਦ ਦਾ ਹੈ। ਜੇ MSP ਦੇਖੋ, ਤੁਸੀਂ ਵੀ ਦੇਖਦੇ ਹੋ, ਦੂਜੀਆਂ ਸਟੇਟਾਂ ਦੇ ਵਿੱਚ ਤੁਸੀਂ ਰਿਪੋਰਟਾਂ ਲੈ ਲਓ, ਪੱਛਮੀ ਯੂਪੀ ਤੋਂ ਬਿਨਾਂ ਪੂਰਬੀ ਯੂਪੀ ਸਾਰਾ ਖਾਲੀ ਪਿਆ, ਉੱਥੇ ਕੋਈ MSP ਸਰਕਾਰੀ ਖਰੀਦ ਹੈ ਹੀ ਨਹੀਂ। MSP ਹੈ ਪਰ ਸਰਕਾਰੀ ਖਰੀਦ ਹੈ ਨਹੀਂ। ਇਸ ਕਰਕੇ ਜੇ ਸਰਕਾਰੀ ਖਰੀਦ ਨਹੀਂ, ਤੁਸੀਂ ਆਪ ਹੀ ਸਿਆਣੇ ਹੋ, MSP ਦਾ ਕੀ ਅਰਥ ਹੈ ਭਲਾ? ਫਿਰ ਜੇ ਸਰਕਾਰੀ ਖਰੀਦ ਨਹੀਂ ਹੈ, ਫਿਰ ਮੰਡੀ ਵੀ ਸਰਕਾਰੀ ਨਹੀਂ ਰਹਿਣੀ, ਉਹ ਵੀ ਪ੍ਰਾਈਵੇਟ ਹੋ ਜਾਣੀ ਹੈ। ਇਸ ਕਰਕੇ ਇਸ ਗੱਲ ਦੀ ਗਾਰੰਟੀ ਕਰੋ ਕਿ ਸਰਕਾਰ ਖੇਤੀ ਸੈਕਟਰ ਦੇ ਵਿੱਚੋਂ ਕਾਰਪੋਰੇਟ ਨੂੰ ਬਾਹਰ ਕੱਢੇ, ਵਿਚੋਲਿਆਂ ਨੂੰ ਬਾਹਰ ਕੱਢੇ। ਸਰਕਾਰ ਦਾ ਤੇ ਕਿਸਾਨਾਂ ਦਾ ਸਿੱਧਾ ਸੰਬੰਧ ਹੋਵੇ, ਅਸੀਂ ਖੇਤੀ ਨੀਤੀ 'ਚ ਪਾ ਕੇ ਦਿੱਤਾ, ਕੱਢੋ ਕਾਰਪੋਰੇਟ ਨੂੰ ਬਾਹਰ। ਕਰਦਾ ਕੋਈ ਇਹ rahul gandhi? ਚੱਲ ਇਹ ਗੱਲ ਠੀਕ ਹੈ ਵੀ ਖੇਤੀ ਹੈ ਜਿਹੜੀ ਉਹ ਐਗਰੀਕਲਚਰ ਹੈ ਜਿਹੜੀ ਸਟੇਟ ਸਬਜੈਕਟ ਹੈ, ਇਹ ਠੀਕ ਹੈ ਗੱਲ, ਸਟੇਟ ਤੇ ਸਬਜੈਕਟ ਹੈ, ਸਟੇਟ ਤੇ ਵੀ ਜ਼ੋਰ ਪਾਉਂਦੇ ਅਸੀਂ, ਪਰ MSP ਤਾਂ ਸਰਕਾਰ ਤੈਅ ਕਰਦੀ ਹੈ। FCI ਦਾ ਤੁਹਾਡੇ ਅੰਡਰ ਸਰਕਾਰੀ ਖਰੀਦ ਤਾਂ ਤੁਸੀਂ ਨੇ ਭੇਜਣੀ ਹੈ। ਅਨਾਜ ਦੀ ਸਾਂਭ ਸੰਭਾਲ ਤਾਂ FCI ਨੇ ਕਰਨੀ ਹੈ, ਉਹੀ ਵੱਡੀ ਏਜੰਸੀ ਹੈ ਫੂਡ ਏਜੰਸੀ। ਜੇ ਤੁਸੀਂ ਉਹਦੇ ਕੋਟੇ ਨਿਯੁਕਤ ਕਰੋਗੇ, ਉਹਨਾਂ ਵਾਸਤੇ ਫੰਡ ਮੁਹੱਈਆ, ਤਾਂ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਨੂੰ ਫੰਡ ਦੇਣੇ ਨੇ ਵੀ ਆਹ ਅਨਾਜ ਭਾਈ ਤੁਸੀਂ ਖਰੀਦੋ।
ਬਿਲਕੁਲ।
MSP ਠੀਕ ਹੈ, ਹੋਰਾਂ ਫਸਲਾਂ ਦੀ ਇਹ ਸਟੇਟ ਸਬਜੈਕਟ ਹੈ, ਇਹ ਤੇ ਦਬਾਅ ਪਾਵਾਂਗੇ। ਇਹ ਜਿਹੜਾ ਸਰਕਾਰ ਦਾ ਸਟੇਟ ਤੇ ਦਬਾਅ ਪਾਉਣਾ, ਸਟੇਟ ਤੇ ਵੀ ਦਬਾਅ ਪਾਵਾਂਗੇ, ਜਿਹੜਾ ਕੇਂਦਰ ਦਾ ਕੇਂਦਰ ਕਰੇ।
ਬਿਲਕੁਲ। ਅੱਛਾ, ਇਹਦੇ ਨਾਲ ਇੱਕ ਹੋਰ ਗੱਲ ਹੈ ਕਿ ਜਦੋਂ MSP ਦੀ ਗੱਲ ਤੁਰਦੀ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਜੇ ਮੰਨ ਲਓ ਕਿ ਸਰਕਾਰ ਕਿਸੇ ਹਾਲਾਤਾਂ ਵਿੱਚ MSP ਦਿੰਦੀ ਵੀ ਆ, ਫਿਰ ਕਿਸਾਨਾਂ ਦਾ ਰੁਝਾਨ ਜਿਹੜਾ ਆ ਉਹ ਝੋਨੇ ਤੇ ਕਣਕ ਵਾਲੇ ਪਾਸੇ ਵਧੇਰੇ ਰਹੇਗਾ, ਫਿਰ ਉਹ ਬਾਕੀ ਫਸਲਾਂ ਵੱਲ ਨਹੀਂ ਜਾਣਗੇ ਉਸ ਤਰੀਕੇ ਦੇ ਨਾਲ, ਕਿਉਂਕਿ ਉਹਨਾਂ ਨੂੰ ਇਹ ਹੋਏਗਾ ਕਿ ਇੱਧਰ ਵੱਧ ਝਾੜ, ਇੱਧਰ ਵੱਧ ਕਮਾਈ ਹੋਣੀ ਹੈ, ਤੇ ਉਹਦੇ ਨਾਲ ਫਿਰ ਪੰਜਾਬ ਜਿਵੇਂ ਧਰਤੀ ਹੇਠਲੇ ਪਾਣੀ ਦਾ ਨੀਵੇਂ ਹੋਣਾ ਜਾਂ ਕੀਟਨਾਸ਼ਕਾਂ ਦਾ ਵਧਣਾ, ਉਹ ਸਾਰਾ ਕੁਝ ਵਧੇਗਾ। ਕੀ ਇਹ ਸੱਚ ਹੈ ਇਹਦੇ ਵਿੱਚ, ਜਾਂ ਫਿਰ ਮਤਲਬ ਕਿ ਉਹਦੇ ਨਾਲ ਸਮੁੱਚੀਆਂ ਫਸਲਾਂ ਜਿਹੜੀਆਂ ਨੇ ਉਹਨਾਂ ਦੀ ਜਿਹੜੀ ਪੈਦਾਵਾਰ ਵਧੇਗੀ, ਜਾਂ ਉਹਨੂੰ ਜ਼ੋਨਾਂ ਦੇ ਵਿੱਚ ਵੰਡਿਆ ਜਾਣਾ ਹੋਏਗਾ, ਜਾਂ ਇਹ ਕੀ ਹੋਏਗਾ?
ਦੇਖੋ ਸੁਖਮਿੰਦਰ, ਜੇ ਕਿਸੇ ਨੂੰ ਖੇਤੀ ਵਾਲਿਆਂ ਨੂੰ ਤਾਂ ਮੁਨਾਫੇ ਦੀ ਲੋੜ ਹੈ। ਤੁਸੀਂ ਮੁਨਾਫਾ ਕਿਹੜੀ ਚੀਜ਼ 'ਚ ਦੇ ਦੋਗੇ, ਉਧਰ ਨੂੰ ਰੁਝਾਨ ਵੱਧ ਜਾਊਗਾ। ਝੋਨੇ ਦਾ ਤਾਂ ਹੱਥ ਵੀ ਨਹੀਂ ਕਿਸੇ ਨੇ ਲਾਉਣਾ। ਜੇ ਤੁਸੀਂ ਹੋਰਾਂ ਚੀਜ਼ਾਂ ਦੇ ਰੇਟ ਦੇ ਦਿੰਦੇ ਹੋ, ਵੱਧ ਰੇਟ ਦੇ ਦਿੰਦੇ ਹੋ, ਲਾਗਤ ਖਰਚੇ ਦੇ ਮੁਤਾਬਕ ਚਾਰ ਪੈਸੇ ਉਹਨਾਂ ਨੂੰ ਬਚਦੇ ਨੇ, ਲਾਗਤ ਖਰਚਾ ਘੱਟ ਹੁੰਦਾ, ਫਿਰ ਉਹ ਆਪਣੇ ਆਪ ਆਣਗੇ। ਤੁਸੀਂ ਦੱਸੋ ਵੀ ਕਿਸੇ ਵੇਲੇ ਵੀ ਕਿਸੇ ਵੇਲੇ ਵੀ ਆਲੂ ਦਾ MSP ਦੇ ਦੇਣ ਵੀ ਭਾਈ ਇਹਦੇ ਨਾਲ ਇੰਨਾ ਕੁ ਤੁਹਾਨੂੰ ਪੈਸੇ ਲੈ, ਕਣਕ ਨਹੀਂ ਕੋਈ ਬੀਜਦਾ।
ਹੂੰ
ਤੁਸੀਂ ਗੰਨੇ ਦਾ ਰੇਟ ਦੇ ਦਿਓ, ਗੰਨੇ ਦੀ ਪੇਮੈਂਟ ਦੇ ਦਿਓ, ਉਹਦੇ ਲਾਗਤ ਖਰਚੇ ਦੇ ਮੁਤਾਬਕ ਉਹਦਾ ਰੇਟ ਦੇ ਦਿਓ, ਕੋਈ ਝੋਨੇ ਨੂੰ ਹੱਥ ਨਹੀਂ ਲਾਉਂਦਾ ਕੋਈ ਝੋਨੇ ਨੂੰ।
ਹੂੰ
ਇਸ ਕਰਕੇ ਕਿਸਾਨ ਤਾਂ ਨਾ ਜਦੋਂ ਜਿਹੜੀ ਚੀਜ਼ ਚੋਂ ਮੁਨਾਫਾ ਹੋ ਜੇ, ਇਹ ਤਾਂ ਉਧਰ ਨੂੰ ਫਟਾਫਟ ਪੈ ਜਾਂਦੇ ਨੇ।
ਬਿਲਕੁਲ।
ਇਹ ਰੀਸ ਇਹਨਾਂ ਨੂੰ ਇਸ ਗੱਲ ਦਾ ਨਹੀਂ ਕਿ ਤੁਸੀਂ ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਓ ਵੀ ਝੋਨਾ ਝੋਨੇ ਚੋਂ ਹਟ ਜਾਓ, ਝੋਨੇ ਚੋਂ ਹਟਾਉਣਾ ਨਾ ਜੇ ਤੁਸੀਂ ਬਾਸਮਤੀ ਦਾ ਰੇਟ ਦੇ ਦਿਓ MSP ਦਾ।
ਹੂੰ ਹੂੰ
ਆਹ ਝੋਨਾ ਜਿਹੜਾ ਮੋਟਾ ਝੋਨਾ, ਜਿਹੜੇ ਦੂਜੇ ਝੋਨੇ ਨੂੰ ਬੀਜਣ ਦੀ ਤੁਸੀਂ ਗੱਲ ਕਰਦੇ ਹੋ, ਇਹ ਕਿਸੇ ਨੇ ਹੱਥ ਹੀ ਨਹੀਂ ਲਾਉਣਾ ਇਹਦੇ, ਇਹ ਤਾਂ ਜਾਣਾ ਹੀ ਨਹੀਂ ਕਿਸੇ ਨੇ।
ਹੂੰ
ਤੁਸੀਂ ਬਾਸਮਤੀ ਦਾ ਰੇਟ ਤਾਂ ਸਟੇਟ ਪੰਜਾਬ ਸਰਕਾਰ ਦੇ ਸਕਦੀ ਹੈ ਨਾ, ਇਹ ਤਾਂ ਸਟੇਟ ਦਾ ਸਬਜੈਕਟ ਹੈ, ਦੇ ਦੇ।
ਹੂੰ
ਤੇ ਇਹ ਉਧਰੋਂ ਕੱਢਣਾ ਇਹ ਲੋਕਾਂ ਨੂੰ, ਲੋਕ ਤਾਂ ਕਿਸਾਨੀ ਦਾ ਧੰਦਾ ਇਹ ਹੈ, ਇਹ ਤਾਂ ਮੁਨਾਫੇ ਭਾਲਦਾ ਹੈ।
ਹੂੰ
ਜੇ ਚਾਰ ਪੈਸੇ ਕਿਸੇ ਜਿਣਸ ਤੋਂ ਬਚ ਜਾਣਗੇ, ਉਧਰ ਨੂੰ ਹੋ ਜਾਊਗਾ ਇਹ ਤਾਂ।
ਬਿਲਕੁਲ ਸਹੀ ਗੱਲ ਆ। ਤੇ ਫਿਰ ਜਦੋਂ MSP ਸਾਰੀਆਂ ਫਸਲਾਂ ਤੇ ਤੈਅ ਹੋਣ ਦੀ ਗੱਲ ਤੁਰਦੀ ਆ, ਤੁਸੀਂ ਜਿਵੇਂ ਪੰਜਾਬ ਸਰਕਾਰ ਨੂੰ ਕਿਹਾ ਵੀ ਬੀਤੇ ਦਿਨਾਂ ਤੁਸੀਂ ਧਰਨੇ ਦਿੱਤੇ ਕਿ ਖੇਤੀ ਨੀਤੀ ਲਾਗੂ ਕਰੋ, ਉਹ ਵੀ ਖੇਤੀ ਨੀਤੀ ਲਾਗੂ ਕਰਨ ਤੇ ਨਹੀਂ ਆ ਰਹੇ। ਤੁਹਾਡਾ ਚੰਡੀਗੜ੍ਹ ਜਾਣਾ ਵੀ ਅਗਲੇ ਦਿਨਾਂ 'ਚ ਉਹਨਾਂ ਨੇ ਬੰਦ ਕੀਤਾ ਕਿ 144 ਧਾਰਾ ਉੱਥੇ ਲਾ ਦਿੱਤੀ ਗਈ। ਇਹਦਾ ਕੀ ਮਤਲਬ ਸਮਝਿਆ ਜਾਵੇ ਕਿ ਸੂਬੇ ਦੇ ਉੱਤੇ ਪ੍ਰੈਸ਼ਰ ਕਿਉਂ ਨਹੀਂ ਕਿਸਾਨਾਂ ਦਾ, ਜਦੋਂ ਮਤਲਬ ਕਿ ਘਰ ਦੇ ਵਿੱਚ ਨਹੀਂ ਚੱਲਦੀ, ਤੁਸੀਂ ਬਾਹਰ ਦਿੱਲੀ ਜਾ ਕੇ ਉੱਥੇ ਕੇਂਦਰ ਨਾਲ ਮੱਥਾ ਲਾਉਣ ਦੀ ਗੱਲ ਹੁੰਦੀ ਆ। ਪੰਜਾਬ ਸਰਕਾਰ ਨੂੰ ਕਿਉਂ ਨਹੀਂ ਰਾਜ਼ੀ ਕਰਦੇ ਇਹਨਾਂ ਸਾਰੀਆਂ ਮੰਗਾਂ ਤੇ, ਖੇਤੀ ਨੀਤੀ ਵਗੈਰਾ ਤੇ?
ਦੇਖੋ, ਇਹ ਹਰੇਕ ਜਥੇਬੰਦੀ ਨੇ ਆਪਦਾ ਆਪਦੇ ਢੰਗ ਤਰੀਕੇ ਸੋਚਣੇ ਆ।
ਹੂੰ
ਅਸੀਂ ਆਪਦੇ ਤਰੀਕੇ ਨਾਲ ਚੱਲ ਰਹੇ ਹਾਂ। ਅਸੀਂ ਕੇਂਦਰ ਨੂੰ ਵੀ ਫੜਾਂਗੇ, ਅਸੀਂ ਪੰਜਾਬ ਨੂੰ ਵੀ ਫੜਾਂਗੇ। ਅਸੀਂ ਐ ਨਹੀਂ ਵੀ ਕੇਂਦਰ ਨੂੰ ਇਕੱਲੇ ਨੂੰ ਫੜਾਂਗੇ, ਪੰਜਾਬ ਨੂੰ ਨਹੀਂ ਕੁਝ ਕਹਿੰਦੇ। ਪੰਜਾਬ ਨਾਲ ਵੀ ਗੱਲ ਕਰਾਂਗੇ ਤੇ ਕੇਂਦਰ ਨਾਲ ਵੀ ਕਰਾਂਗੇ।
ਹੂੰ
ਜਿਹੜੀਆਂ ਕੇਂਦਰ ਦੀਆਂ ਗੱਲਾਂ ਨੇ ਉਹ ਕੇਂਦਰ ਨਾਲ ਕਰਾਂਗੇ, ਜਿਹੜੀਆਂ ਪੰਜਾਬ ਦੀਆਂ ਗੱਲਾਂ ਨੇ ਪੰਜਾਬ ਨਾਲ ਕਰਾਂਗੇ।
ਹੂੰ
ਤੇ ਇਹ ਹੁਣ ਉਹ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਦੇ ਆਪਦਾ ਆਪਦਾ ਤਰੀਕਾ ਲੜਨ ਦਾ, ਆਪਦਾ ਢੰਗ ਹੈ।
ਹੂੰ ਹੂੰ
ਇਸ ਵੇਲੇ ਜਦੋਂ ਉਹ ਸੰਘਰਸ਼ ਦੇ ਮੈਦਾਨ 'ਚ ਨੇ, ਇਸ ਵੇਲੇ ਉਹਨਾਂ ਤੇ ਕੋਈ ਕਮੈਂਟ ਕਰੀਏ ਵਾਜਬ ਨਹੀਂ ਹੁੰਦਾ।
ਹੂੰ ਨਹੀਂ, ਉਹਨਾਂ ਦੀ ਗੱਲ ਨਹੀਂ ਉਗਰਾਹਾਂ ਸਾਹਿਬ, ਤੁਹਾਡੀ ਗੱਲ ਹੈ ਕਿ ਖੇਤੀ ਨੀਤੀ ਬਾਰੇ ਤੁਸੀਂ ਲਗਾਤਾਰ ਧਰਨੇ ਲਾਏ, ਸਰਕਾਰ ਜਿਹੜੀ ਪੰਜਾਬ ਦੀ ਹੈ ਉਹ ਇਹ ਤੇ ਕੰਨ ਕਰਨ ਨੂੰ ਤਿਆਰ ਨਹੀਂ। ਇਹਦਾ ਕੀ ਮਤਲਬ ਸਮਝਿਆ ਜਾਵੇ ਕਿ ਇੱਕ ਪਾਸੇ ਤਾਂ ਉਹ ਜਿਹੜੇ ਦਿੱਲੀ ਕੂਚ ਕਰ ਰਹੇ ਨੇ, ਉਹਨਾਂ ਦੇ ਨਾਲ ਬੈਠ ਕੇ ਮੀਟਿੰਗਾਂ ਦੇ ਵਿੱਚ ਕੇਂਦਰ ਨਾਲ ਗੱਲਬਾਤ ਜ਼ਰੀਏ ਉਹਨਾਂ ਦੇ ਕਹਿ ਰਹੇ ਨੇ ਕਿ ਅਸੀਂ ਨਾਲ ਆ, ਤੁਹਾਡੇ ਪਿੱਛੇ ਆ। ਇਧਰਲੇ ਪਾਸੇ ਜਿਹੜੀਆਂ ਪੰਜਾਬ 'ਚ ਧਿਰਾਂ ਬੈਠੀਆਂ, ਜਿਹੜੀਆਂ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਜਾਂ ਪੰਜਾਬ ਦੀ ਖੇਤੀ ਨੀਤੀ ਨੂੰ ਲੈ ਕੇ ਮੰਗ ਕਰ ਰਹੀਆਂ, ਉਹਨਾਂ ਦੀ ਗੱਲ ਸੁਣਨ ਨੂੰ ਕੋਈ ਤਿਆਰ ਨਹੀਂ, ਉਹਦੇ ਉੱਤੇ ਨਾ ਕੋਈ ਕਮੇਟੀ ਨਾ ਕੋਈ ਗੱਲਬਾਤ ਅੱਗੇ ਹੁੰਦੀ ਆ।
ਇਹ ਤੇਰੀ ਪਹਿਲੀ ਗੱਲ ਦਾ ਜਵਾਬ ਆ ਗਿਆ ਜਿਹੜੀ rahul gandhi ਕਹਿੰਦਾ ਹੈ।
ਹਾਂਜੀ।
ਹੁਣ ਸੱਤਾ 'ਚ ਨਹੀਂ ਹੈਗਾ ਨਾ ਉਹ, ਹੁਣ ਉਹ ਸੱਤਾ 'ਚ ਨਹੀਂ ਹੈਗਾ ਤੇ ਉਹ ਕਾਨੂੰਨ ਬਣਾਉਣ ਦੀ ਗੱਲ ਕਰਦਾ ਤੇ ਮੈਂ MSP ਬਣਾਉਣ ਦੀ ਗੱਲ ਕਰਦਾ।
ਹੂੰ ਹੂੰ
ਹੁਣ ਇਹਨੂੰ ਇਹ ਪਤਾ ਵੀ ਆ ਬੰਦਿਆਂ ਦਾ ਜਿਹੜਾ ਨਿਸ਼ਾਨਾ ਹੈ ਨਾ ਆ ਜਥੇਬੰਦੀਆਂ ਦਾ, ਇਹ ਕੇਂਦਰ ਹੈ, ਤੇ ਕੇਂਦਰ ਦੇ ਤੇ ਹੁਣ ਨਿਸ਼ਾਨਾ ਹੋ ਗਿਆ ਤੇ ਉਦੋਂ ਨਾਲ ਬੈਠ ਕੇ ਗੱਲ ਕਰਾਉਣ ਦੇ ਵਿੱਚ ਸਾਲਸ ਬਣ ਗਿਆ।
ਹੂੰ ਹੂੰ ਹੂੰ
ਹੁਣ ਸਾਡਾ ਨਿਸ਼ਾਨਾ ਸੂਬਾ ਸਰਕਾਰ ਹੈ।
ਹੂੰ
ਅਸੀਂ ਹੁਣ ਸੂਬਾ ਸਰਕਾਰ ਨੇ ਸਾਨੂੰ ਦਫਾ 44 ਵੀ ਲਾਤੀ ਵੀ ਮੈਂ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ, ਤੇ ਅਸੀਂ ਹੁਣ ਚੰਡੀਗੜ੍ਹ ਵੀ ਵੜਾਂਗੇ।
ਹੂੰ ਹੂੰ
ਅਸਲ 'ਚ ਹੁਣ ਇਹ ਟਕਰਾਓ ਦੀ ਨੀਤੀ ਪੈਦਾ ਕਰਨੀ ਤੇ ਆਪਦੀ ਗੱਲ ਤੋਂ ਪਾਸੇ ਹਟ ਕੇ ਗੱਲ ਕਹਿਣਾ, ਕਿਹੜੀ ਕਿਵੇਂ ਗੱਲ ਕਿਵੇਂ ਭੱਜੂਗਾ ਮੇਜ਼ ਤੇ ਕਹਾਂਗੇ ਵੀ ਦੱਸੋ ਭਾਈ ਆਹ ਤੁਹਾਡਾ
ਹੂੰ
ਸਟੇਟ ਦਾ ਸਬਜੈਕਟ ਹੈ ਐਗਰੀਕਲਚਰ, ਤੁਸੀਂ MSP ਬੰਨੋ।
ਹੂੰ
ਕੇਰਲਾ ਵਾਲਿਆਂ ਨੇ ਸਬਜ਼ੀਆਂ ਦੇ ਰੇਟ ਬੰਨ ਰੱਖੇ ਨੇ, MSP rate ਦਿੱਤਾ ਹੈ।
ਹੂੰ
ਸੂਬਾ ਸਰਕਾਰ ਦੇ ਸਕਦੀ ਹੈ, ਸੂਬਾ ਸਰਕਾਰ ਦੇ ਜਿਹੜੇ ਅਧਿਕਾਰ ਖੇਤਰ ਚ ਆਉਂਦੇ ਨੇ, ਸੂਬਾ ਸਰਕਾਰ ਕਰੇ ਖੇਤੀ ਨੀਤੀ, ਸੂਬਾ ਸਰਕਾਰ ਦਾ ਕੰਮ ਹੈ ਬਣਾਵੇ।
ਹੂੰ
ਦੱਸੋ ਅਸੀਂ ਤੁਹਾਨੂੰ ਖਰੜਾ ਦਿੱਤਾ ਸੀ, ਤੁਸੀਂ ਉਹਦਾ ਕੀ ਕੀਤਾ?
ਹੂੰ।
ਅਸੀਂ ਸਾਰੀਆਂ ਗੱਲਾਂ ਮੇਜ਼ ਤੇ ਬਹਿ ਕੇ ਕਰਾਂਗੇ, ਐ ਨਹੀਂ ਹੈ ਕਿ ਵੀ ਛੱਡਾਂ।
ਪਰ ਗੱਲਾਂ ਤਾਂ ਪਹਿਲਾਂ ਵੀ ਕਈ ਵਾਰੀ ਉਗਰਾਹਾਂ ਸਾਹਿਬ ਹੋਈਆਂ ਆ, ਗਾਂਹ ਵੀ ਕਰਦੇ ਰਹੋਗੇ। ਜੇ ਜਿਵੇਂ ਤੁਸੀਂ ਆਪ ਮੰਨ ਰਹੇ ਹੋ ਇਸ ਚੀਜ਼ ਨੂੰ ਕਿ ਜਦੋਂ ਕੋਈ ਸੱਤਾ ਵਿੱਚ ਆ ਜਾਂਦਾ ਤਾਂ ਉਹਦੇ ਅੱਖਾਂ ਫਿਰ ਜਾਂਦੀਆਂ, ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦਾ। ਵਿਰੋਧੀ ਧਿਰ 'ਚ ਬੈਠਿਆਂ ਉਹ ਸਾਰਾ ਕੁਝ ਮੰਨ ਜਾਂਦੇ ਨੇ ਕਿ ਅਸੀਂ ਕਰਾਂਗੇ ਆ ਕੇ। ਫਿਰ ਇਹਦਾ ਕੀ ਮਤਲਬ ਸਮਝਿਆ ਜਾਵੇ ਕਿ ਸਿਰਫ ਇਹ ਟਕਰਾਅ ਦੀ ਨੀਤੀ ਦੇ ਤਹਿਤ ਹੀ ਗਾਂਹ ਗੱਲਬਾਤ ਵੱਧਦੀ ਰਹੇਗੀ ਕਿ ਸਰਕਾਰ ਨੂੰ ਕਿਤੇ ਮਨਾਉਣ ਵਾਲੀ ਪੋਜੀਸ਼ਨ 'ਚ ਵੀ ਲੈ ਕੇ ਆਉਣਾ ਕਿ ਇੱਥੇ ਤੁਸੀਂ ਮੰਨ ਸਕਦੇ ਹੋ ਤੇ ਸਰਕਾਰ ਵੀ ਕਹੇ ਕਿ ਹਾਂ ਅਸੀਂ ਇੰਨਾ ਕੁ ਮੰਨ ਸਕਦੇ ਹਾਂ?
ਦੇਖੋ ਸਰਕਾਰ ਕਿਵੇਂ ਮੰਨਦੀ ਹੈ ਇਹ ਤਾਂ ਜਥੇਬੰਦੀਆਂ ਨੇ ਦੇਖਣਾ ਹੁੰਦਾ ਮੌਕੇ ਤੇ ਕਿਵੇਂ ਕਿੰਨਾ ਕੁ ਸੰਘਰਸ਼ ਕਿਵੇਂ ਲੜਿਆ ਜਾਊਗਾ, ਸਰਕਾਰ ਨੂੰ ਕਿਵੇਂ ਮਨਾਉਣਾ, ਸਰਕਾਰ ਕਿਉਂ ਨਹੀਂ ਮੰਨ ਰਹੀ ਇਹ ਤਾਂ ਪਤਾ ਸਾਨੂੰ ਵੀ ਸਰਕਾਰ ਕਿਉਂ ਨਹੀਂ ਮੰਨ ਰਹੀ, ਕਿਉਂਕਿ ਸਰਕਾਰ ਹੈ ਜਿਹੜੀ ਨਾ, ਕੋਈ ਵੀ ਸਰਕਾਰ ਐਂਟੀ ਪੂੰਜੀਵਾਦੀ ਨਹੀਂ ਚੱਲ ਸਕਦੀ।
ਹੂੰ ਕਿਉਂ? ਹੂੰ ਹੂੰ
ਉਹ ਸਰਮਾਏਦਾਰਾਂ ਦੇ ਖਿਲਾਫ ਜਿਹੜੀ ਕੋਈ ਨੀਤੀ ਜਾਂਦੀ ਹੋਵੇ ਉਹ ਤੇ ਖੜ ਕੇ ਗੱਲ ਕਿਸਾਨਾਂ ਦੀ ਕਰਨੀ ਇਹ ਬਹੁਤ ਔਖੀ ਹੈ।
ਹੂੰ
ਗੱਲ ਕਰਨੀ ਤਾਂ ਸੌਖੀ ਹੈ, ਲਾਗੂ ਕਰਨੀ ਬਹੁਤ ਔਖੀ ਹੈ ਜੇ ਉਹਨਾਂ ਦੇ ਪੱਖ ਦੀ ਕੋਈ ਗੱਲ ਕਰੂਗਾ।
ਹੂੰ
ਇਸ ਕਰਕੇ ਅਸੀਂ ਇਹ ਸਮਝਦੇ ਹਾਂ, ਅਸੀਂ ਕਹਾਂਗੇ ਵੀ ਤੁਸੀਂ ਆਹ ਤੁਹਾਡੀਆਂ, ਹੁਣ ਅਸੀਂ ਤਾਂ ਭਾਈ ਕਹਿ ਹੀ ਸਕਦੇ ਹਾਂ, ਹੋਰ ਸਾਡੇ ਕੋਲੇ ਕਿਹੜਾ ਹਥਿਆਰ ਹੈ?
ਹੂੰ
ਅਸੀਂ ਤਾਂ ਸੰਘਰਸ਼ ਕਰ ਸਕਦੇ ਹਾਂ, ਮੁਰਦਾਬਾਦ ਜਿੰਦਾਬਾਦ ਕਰ ਸਕਦੇ ਹਾਂ, ਅਸੀਂ ਧਰਨੇ ਲਾ ਸਕਦੇ ਹਾਂ, ਅਸੀਂ ਘਿਰਾਓ ਕਰ ਸਕਦੇ ਹਾਂ, ਸੜਕਾਂ ਘੇਰ ਲਾਂਗੇ, ਅਸੀਂ ਤੁਹਾਡੇ ਕੋਲ ਹੋਰ ਕੀ ਹੈ ਭਲਾ?
ਹੂੰ ਹੂੰ ਹੂੰ
ਸਾਡਾ ਕੰਮ ਸੰਘਰਸ਼ ਕਰਨਾ, ਆਪਦੀ ਤਕਲੀਫ ਦੱਸਣਾ ਸਾਡਾ ਕੰਮ ਹੈ, ਆਪਦਾ ਰੋਸ ਪ੍ਰੋਟੈਸਟ ਕਰਨਾ ਸਾਡਾ ਕੰਮ ਹੈ।
ਹੂੰ
ਉਹ ਸਰਕਾਰ ਤੋਂ ਤਕੜੇ ਤਾਂ ਅਸੀਂ ਹੋ ਹੀ ਨਹੀਂ ਸਕਦੇ ਬਾਈ।
ਹੂੰ। ਨਹੀਂ, ਸਰਕਾਰ ਤੋਂ ਤਕੜੇ, ਇਹ ਵਾਰ-ਵਾਰ ਫਿਰ ਉਹੀ ਗੱਲ ਆ ਗਈ। ਮੇਰੇ ਖਿਆਲ ਵਿੱਚ ਤੁਹਾਨੂੰ ਕਈ ਵਾਰੀ ਇਹ ਸਵਾਲ ਹੋਇਆ ਹੋਣਾ ਕਈਆਂ ਵੱਲੋਂ ਕਿ ਜੇ ਸਰਕਾਰ ਤੋਂ ਤਕੜੇ ਨਹੀਂ ਹੋ ਸਕਦੇ ਤਾਂ ਘੱਟੋ ਘੱਟ ਸਰਕਾਰ ਦੇ ਬਰਾਬਰ ਤੇ ਤੁਸੀਂ ਹੋ ਸਕਦੇ ਹੋ, ਮਤਲਬ ਕਿ ਸਿਆਸਤ ਦੇ ਵਿੱਚ ਸ਼ਮੂਲੀਅਤ ਵਾਲੇ ਪਾਸੇ, ਕਿ ਜੇ ਤੁਸੀਂ ਆਪ ਸੱਤਾ ਵਿੱਚ ਆ ਗਏ ਫਿਰ ਤੁਸੀਂ ਆਪ ਫੈਸਲੇ ਲੈ ਸਕਦੇ ਹੋ, ਤੁਸੀਂ ਆਪ ਕਰ ਸਕਦੇ ਹੋ ਆਪਣੇ ਹਿੱਤ ਦੇ ਵਿੱਚ ਜੋ ਮਤਲਬ ਕਿ ਬਣਦਾ ਆ, ਕਾਰਪੋਰੇਟ ਪੱਖੀ ਵਿਰੋਧੀ ਨੀਤੀਆਂ ਲਿਆ ਸਕਦੇ ਹੋ, ਕੋਆਪਰੇਟਿਵ ਨੂੰ ਅੱਗੇ ਵਧਾ ਸਕਦੇ ਹੋ, ਫਿਰ ਉਸ ਪਾਸੇ ਵੱਲ ਕਿਉਂ ਨਹੀਂ ਸੋਚਿਆ ਜਾਂਦਾ?
ਜੇ ਤੁਹਾਨੂੰ ਇਹ ਵਧੀਆ ਲੱਗਦਾ ਫਿਰ ਤੁਸੀਂ ਆ ਜਾਓ ਜੀ ਸਿਆਸਤ 'ਚ।
<laughs> ਨਹੀਂ ਉਗਰਾਹਾਂ ਸਾਹਿਬ, ਉਹ ਤਾਂ ਇੱਕ ਸਵਾਲ ਹੈ ਕਿ ਤੁਸੀਂ ਦੇਖੋ, ਤੁਸੀਂ ਲਗਾਤਾਰ ਸੰਘਰਸ਼
ਦੇਖੋ ਗੱਲ ਸੁਣੋ, ਇਹ ਵਿਸ਼ਾ, ਇਹ ਚਰਚਾ ਬਹਿਸ ਦਾ ਲੰਮਾ ਬਣਦਾ ਹੈ ਜਿਹੜੀ ਜੇ ਆਪਾਂ ਇਹਦੇ ਤੇ ਪੈ ਗਏ ਅਸੀਂ ਨਹੀਂ ਆ ਸਕਦੇ, ਕਿਉਂਕਿ ਸਾਡੀ ਇਹ ਹਾਲਤ ਨਹੀਂ ਹੈ, ਅਸੀਂ ਇੰਨੇ ਸਿਆਣੇ ਨਹੀਂ ਵੀ ਅਸੀਂ ਸਟੇਟ ਚਲਾ ਸਕੀਏ।
ਹੂੰ ਹੂੰ
ਸਾਤੋਂ ਤਾਂ ਜਥੇਬੰਦੀ ਮਸਾਂ ਚੱਲਦੀ ਹੈ, ਸਾਡੇ ਏਡੇ ਦਿਮਾਗ ਕਿੱਥੇ ਨੇ ਵੀ ਅਸੀਂ ਸਿਆਸਤ ਨੂੰ ਚਲਾ ਲਈਏ, ਰਾਜ ਚਲਾ ਲਈਏ।
ਹੂੰ
ਰਾਜ ਚਲਾਉਣਾ ਤਾਂ ਬਹੁਤ ਔਖਾ ਬਾਈ।
ਹੂੰ। ਮਤਲਬ ਤੁਸੀਂ ਮੰਨਦੇ ਹੋ ਕਿ ਜਿਹੜੇ ਇਸ ਰਾਜ ਦੇ ਵਿੱਚ ਬੈਠੇ ਹੁੰਦੇ ਨੇ ਉਹਨਾਂ ਦਾ ਦਿਮਾਗ ਹੁੰਦਾ ਤੇ ਉਹ ਦਿਮਾਗ ਨਾਲ ਹੀ ਤੁਹਾਨੂੰ ਵੀ, ਤੁਹਾਡੀਆਂ ਜਥੇਬੰਦੀਆਂ ਨੂੰ ਜਾਂ ਲੋਕਾਂ ਨੂੰ ਵਰਤ ਜਾਂਦੇ ਨੇ।
ਉਹ ਗੁੰਮਰਾਹ ਕਰਦੇ ਨੇ ਬਾਈ, ਤੁਸੀਂ ਵੀ ਗੁੰਮਰਾਹ ਹੁੰਦੇ ਹੋ, ਅਸੀਂ ਵੀ ਹੁੰਦੇ ਹਾਂ, ਸਾਰੇ ਹੁੰਦੇ ਹਾਂ।
ਹੂੰ, ਬਿਲਕੁਲ।
ਉਹ ਗੁੰਮਰਾਹ ਕਰਨ ਦੇ ਵਿੱਚ ਤੇਜ਼ ਨੇ, ਉਹਨਾਂ ਦੇ ਮਗਰ ਉਹਨਾਂ ਦੇ ਵੱਡੇ ਸਲਾਹਕਾਰ ਨੇ, ਉਹਨਾਂ ਦਾ ਪੂੰਜੀ ਤੇ ਕਬਜ਼ਾ ਹੈ, ਪੂੰਜੀ ਦੇ ਨਾਲ ਉਹਨਾਂ ਦਾ ਸਾਧਨਾਂ ਤੇ ਕਬਜ਼ਾ ਹੈ, ਉਹਨਾਂ ਦਾ ਨੈਟਵਰਕ ਮਜ਼ਬੂਤ ਹੈ।
ਹੂੰ ਹੂੰ
ਇਸ ਕਰਕੇ ਉਹ ਸੱਤਾ ਅਸੀਂ ਸਾਡੀ ਜਥੇਬੰਦੀ ਦਾ ਬੇਸ਼ੱਕ ਐ ਨਹੀਂ ਚੱਲ ਆਪਾਂ ਕਹਿ ਸਕਦੇ ਵੀ ਜਿਹੜਾ ਦਿਮਾਗ ਹੈ, ਜਿਹੜੇ ਦਿਮਾਗ ਵਾਲੇ ਸਾਡੇ ਜਥੇਬੰਦੀ ਕਿੱਤਾ ਜਥੇਬੰਦੀਆਂ 'ਚ ਹੈ ਨਹੀਂ ਗੇ, ਆ ਸਕਦੇ ਨੇ, ਕੋਈ ਵੱਡੇ ਆ ਸਕਦੇ ਨੇ। ਪਰ ਗੱਲ ਇਹ ਹੈ ਵੀ ਜਥੇਬੰਦੀ ਜਦੋਂ ਵੀ ਕੋਈ ਤੈਅ ਕਰਦੀ ਹੈ, ਉਹ ਇੱਕ ਮੰਜ਼ਿਲ ਤੈਅ ਕਰਦੀ ਹੈ, ਇੱਕ ਸਿਧਾਂਤ ਬਣਾਉਂਦੀ ਹੈ। ਉਸ ਸਿਧਾਂਤ ਦੇ ਮੁਤਾਬਕ ਫਿਲਹਾਲ ਅਸੀਂ ਨਹੀਂ ਇਹ ਗੱਲ ਸੋਚ ਸਕਦੇ ਵੀ ਅਸੀਂ ਸੱਤਾ ਦੀ ਖਾਤਰ ਲੜਨਾ, ਅਸੀਂ ਤਾਂ ਕਿੱਤਾ ਬਚਾਉਣ ਦੀ ਖਾਤਰ ਲੜਨਾ, ਇਹੀ ਸਾਡਾ ਕੰਮ ਹੈ। ਇੱਥੇ ਤੱਕ ਇਹੀ ਸੋਚਦੇ ਹਾਂ ਕਿੱਤਾ ਕਿਵੇਂ ਬਚਾਉਣਾ ਸਾਡੇ ਵਾਸਤੇ ਇਹ ਵੱਡੀ ਗੱਲ ਹੈ। ਉਸ ਤੋਂ ਬਾਅਦ ਕੁਰਸੀ ਦਾ ਸਵਾਲ ਆਊਗਾ, ਦੇਖ ਲੈਣਗੇ ਲੋਕ।
ਮਾਲੀ ਉਗਰਾਹਾਂ ਸਾਹਿਬ, ਇੱਕ ਹੋਰ ਤੁਸੀਂ ਜ਼ਿਕਰ ਕਰਦੇ ਹੋ ਕਿ ਆਪਣੀ ਰਾਖੀ ਆਪ ਕਰੋ, ਤਾਂ ਉਹਦੇ ਵਿੱਚ ਤੁਸੀਂ ਪੂੰਜੀਪਤੀਆਂ ਦਾ ਵਿਰੋਧ, ਮਤਲਬ ਕਿ ਪੂੰਜੀਪਤੀਆਂ ਨੂੰ ਪੁੱਟ ਕੇ ਸੁੱਟਣ ਵਾਲੀ ਗੱਲ ਹੈ ਕਿ ਸਰਕਾਰਾਂ ਉਹ ਤੋਂ ਪਾਸਾ ਛਡਾਉਣ, ਤੁਸੀਂ ਉਹਦਾ ਬਦਲ ਕਿਵੇਂ ਵੇਖਦੇ ਹੋ ਕਿ ਸਰਕਾਰਾਂ ਵੀ ਤੇ ਚਾਹੁੰਦੀਆਂ ਨੇ ਕਿ ਅਸੀਂ ਪੱਲਾ ਛਡਾਈਏ ਧਰਨਾਕਾਰੀਆਂ ਤੋਂ, ਜਿਵੇਂ ਪੰਜਾਬ ਸਰਕਾਰ ਕਹਿੰਦੀ ਕਿ ਧਰਨਾ ਮੁਕਤ ਪੰਜਾਬ ਕਰਨਾ, ਸਰਕਾਰਾਂ ਜੇ ਹੱਥ ਨਹੀਂ ਪਾਉਂਦੀਆਂ ਤਾਂ ਬਦਲ ਤੁਸੀਂ ਦੱਸ ਸਕਦੇ ਹੋ ਕਿ ਇਸ ਢੰਗ ਨਾਲ ਹੋ ਸਕਦਾ ਕੀ ਹੋ ਸਕਦਾ ਕਦੇ ਨਜ਼ਰ ਆਉਂਦਾ?
ਅਸੀਂ ਤਾਂ ਪਹਿਲਾਂ ਕਹਿ ਕੇ ਗਏ ਹਾਂ ਵੀ ਜਿਹੜੇ ਧੰਦੇ ਦੇ ਵਿਚਾਲੇ ਕਾਰਪੋਰੇਟ ਨੇ, ਉਹ ਹੁਣ ਖੇਤੀ ਦਾ ਮੁਨਾਫਾ ਜੇ ਖੇਤੀ ਤੇ ਨਹੀਂ ਲੱਗਦਾ, ਕਾਰਪੋਰੇਟਾਂ ਦੇ ਹੱਥਾਂ 'ਚ ਚਲਾ ਜਾਂਦਾ, ਫਿਰ ਉਹ ਖੇਤੀ ਤੇ ਮੁੜ ਕੇ ਨਹੀਂ ਲੱਗਦਾ, ਉਹ ਧੰਦਾ ਡਿਵੈਲਪ ਨਹੀਂ ਹੋ ਸਕਦਾ।
ਪਰ ਵਿਕਸਿਤ ਭਾਰਤ ਦਾ ਜਿਹੜਾ ਸੰਕਲਪ ਆ ਉਹ ਕਾਰਪੋਰੇਟ ਤੋਂ ਬਿਨਾਂ ਤੁਹਾਨੂੰ ਲੱਗਦਾ ਕਿਤੇ?
ਜੇ ਵਿਕਸਿਤ ਭਾਰਤ ਦਾ ਨਹੀਂ ਤਾਂ ਵਿਸ਼ਵ ਦਾ ਗਿਣਾਈ ਜਾਂਦੇ ਤੁਸੀਂ। ਹੁਣ ਰੌਲਾ ਤਾਂ ਇਹੀ ਹੈ ਵੀ ਸਟੇਟ ਤੇ ਤਬਕਾ ਜੇ ਇਹਨਾਂ ਦਾ ਸਿੱਧੇ ਵਿੱਚ ਵਿਚਾਲੇ ਇਹਨਾਂ ਦੀ ਆਮਦਨ ਇਹਨਾਂ ਕੋਲੇ ਹੋਵੇ, ਪੂੰਜੀ ਦੀ ਲੋੜ ਹੈ, ਪੂੰਜੀ ਜੇ ਸਰਕਾਰ ਕੋਲੇ ਹੈ, ਜੇ ਸਰਮਾਇਆ ਸਰਕਾਰ ਕੋਲੇ ਹੈ, ਪੂੰਜੀ ਤੇ ਸਰਕਾਰ ਦਾ ਵੱਡਾ ਕਬਜ਼ਾ ਹੈ, ਤਾਂ ਪੂੰਜੀ ਨਾਲ ਪ੍ਰੋਜੈਕਟ ਵੀ ਉਹ ਲਾ ਸਕਦੇ ਨੇ, ਧੰਦੇ ਵੀ ਡਿਵੈਲਪ ਕਰ ਸਕਦੇ ਨੇ, ਸਹੂਲਤਾਂ ਵੀ ਦੇ ਸਕਦੇ ਨੇ। ਇਹ ਸਰਕਾਰੀ ਖਜ਼ਾਨੇ ਨੇ ਤੇ ਪੈਸਾ ਨਹੀਂ ਜਾਂਦਾ, ਵਿੱਚ ਵਿਚਾਲੇ ਵਾਲੇ ਵਿਚੋਲੇ ਲੈ ਜਾਂਦੇ ਨੇ। ਇਸੇ ਕਰਕੇ ਸਰਕਾਰ ਸਿਰ ਵੀ ਕਰਜ਼ਾ, ਕਿਸਾਨਾਂ ਮਜ਼ਦੂਰਾਂ ਸਿਰ ਵੀ ਕਰਜ਼ਾ, ਸੂਬਾ ਸਰਕਾਰਾਂ ਸਿਰ ਵੀ ਕਰਜ਼ਾ, ਕੇਂਦਰ ਸਰਕਾਰ ਵੀ ਸਿਰ ਕਰਜ਼ਾ। ਯਾਨੀ ਇਹ ਕਾਰਪੋਰੇਟ ਵਿੱਚ ਵਿਚਾਲੇ ਸਾਰਾ ਕੁਝ ਮੁੱਚ ਕੇ ਲੈ ਜਾਂਦੇ ਨੇ, ਸਰਕਾਰ ਦੇ ਪੱਲੇ ਵੀ ਨਹੀਂ ਕੁਛ ਰਹਿੰਦਾ, ਕੰਮ ਕਰਨ ਵਾਲਿਆਂ ਦੇ ਪੱਲੇ ਵੀ ਕੁਛ ਨਹੀਂ ਰਹਿੰਦਾ।
ਜੀ, ਹੁਣ ਇੱਕ ਬੜਾ ਅਹਿਮ ਸਵਾਲ ਹੈ ਕਿ delhi ਵੱਲ ਮੂੰਹ ਕਰਨ ਦੀ ਥਾਂ ਤੇ ਕਿਸਾਨ ਅਟਾਰੀ ਬਾਰਡਰ ਖੁਲ੍ਹਾਉਣਾ, ਜਿਵੇਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਖੜਗੇ ਸਾਹਿਬ ਅੱਗੇ ਮੰਗ ਰੱਖੀ ਕਿ ਜੀ ਸਾਡੀ ਸਰਕਾਰ ਜੇ ਬਣ ਗਈ ਤੁਸੀਂ ਉਸ ਪਾਸੇ ਵੱਲ ਨੂੰ ਸੋਚੋ, ਕਿਸਾਨ ਕੀ ਕਦੇ ਇਸ ਪਾਸੇ ਵੱਲ ਨੂੰ ਸੋਚਣਗੇ, ਕੀ ਇਸ ਮੰਗ ਨੂੰ ਵੱਡਾ ਕਰਨਗੇ ਕਿ ਇੱਧਰ ਸਾਡਾ ਬਾਰਡਰਸ ਦੇ ਪਾਰ ਜਿਹੜਾ ਵਪਾਰ ਜਿਹੜਾ ਵਧੇ ਫੁੱਲੇ, ਉਹਦੇ ਨਾਲ ਪੰਜਾਬ ਦੀ ਆਰਥਿਕਤਾ ਨੂੰ ਵੀ ਹੁਲਾਰਾ, ਕਿਸਾਨਾਂ ਨੂੰ ਵੀ ਫਾਇਦਾ, ਮਜ਼ਦੂਰਾਂ ਨੂੰ ਵੀ ਫਾਇਦਾ?
ਦੇਖੋ, ਪਾਲਿਸੀ ਮੈਟਰ ਹੈ ਜੀ, ਇਹ ਪਾਲਿਸੀ ਤਾਂ ਹੁਣ ਮਾਹਰਾਂ ਨੇ ਬਣਾਉਣੀ ਆ, ਕਿਹੜੀ ਗੱਲ 'ਚ ਫਾਇਦਾ ਕਿੱਧਰ ਨੂੰ। ਅਸੀਂ ਤਾਂ ਪੈਦਾਵਾਰ ਕਰਨ ਵਾਲੇ ਤੇ ਮਾਰਕੀਟ ਦੀ ਮੰਗ ਕਰਨ ਵਾਲੇ ਆ। ਖੇਤੀ ਧੰਦੇ ਨੂੰ ਉਪਜਾਊ ਬਣਾਓ ਤੁਸੀਂ, ਖੇਤੀ ਧੰਦੇ ਨੂੰ ਮੁਨਾਫੇ ਵਾਲਾ ਬਣਾਓ ਤੁਸੀਂ, ਕਿਸੇ ਤਰ੍ਹਾਂ ਕਿਹੜੀ ਬਾਰਡਰ ਖੋਲ੍ਹਣੀ ਹੈ ਕਿਹੜੀ ਨਹੀਂ ਖੋਲ੍ਹਣੀ, ਇਹ ਪਾਲਿਸੀ ਮੈਟਰ ਹੈ, ਇਹ ਸੋਚਣ ਵਾਲੀਆਂ ਗੱਲਾਂ ਨੇ ਤੇ ਜ਼ਿਆਦਾ ਕੁਝ ਕਹਿਣ ਦੀ ਹਾਲਤ 'ਚ ਹੈ
ਨਹੀਂ। ਨਹੀਂ ਉਗਰਾਹਾਂ ਸਾਹਿਬ, ਪਾਲਿਸੀ ਮੈਟਰ ਤਾਂ ਹੈਗਾ, ਪਰ ਕੀ ਕਿਸਾਨਾਂ ਨੇ ਆਪਣੇ ਅੰਦਰ ਖਾਤੇ ਕੋਈ ਪਾਲਿਸੀ ਨਹੀਂ ਬਣਾਈ ਇਸ ਪਾਸੇ ਵੱਲ ਕਿ ਆਪਾਂ ਕਿੱਦਾਂ ਵੱਧ ਸਕਦੇ ਹਾਂ ਅੱਗੇ ਬਾਰਡਰਸ ਦੇ ਜ਼ਰੀਏ ਇਸ ਪਾਸੇ?
ਦੇਖੋ, ਦੂਜੇ ਦੇਸ਼ਾਂ ਨਾਲ ਵਪਾਰ ਕਰਨ ਵਾਸਤੇ ਸੋਚਣ ਦੀ ਪਾਲਿਸੀ ਕਿਸਾਨਾਂ ਨੂੰ ਬਣਾਉਣ ਦੀ ਲੋੜ ਨਹੀਂ, ਇਹ ਸਰਕਾਰਾਂ ਨੇ ਦੇਖਣਾ।
ਪਰ ਫਿਰ ਸਰਕਾਰਾਂ ਤੇ
ਸਟੇਟ ਗਵਰਨਮੈਂਟਾਂ ਨੇ, ਜੇ ਸੂਬਾ ਸਰਕਾਰਾਂ ਨੇ ਜਾਂ ਕੇਂਦਰ ਸਰਕਾਰ ਨੇ ਦੇਖਣਾ ਹੁੰਦਾ ਸਾਡੇ ਕਿਹੜੇ ਦੇਸ਼ ਨਾਲ ਕਹੇ ਜਿਹੇ ਸੰਬੰਧ ਨੇ, ਕਿਹੜੀ ਚੀਜ਼ ਅਸੀਂ ਉਧਰੋਂ ਮੰਗਵਾ ਸਕਦੇ ਹਾਂ, ਕਿਹੜੀ ਚੀਜ਼ ਸਾਨੂੰ ਉਹਨਾਂ ਨੂੰ ਦੇਣ 'ਚ ਫਾਇਦਾ।
ਹੂੰ
ਇਹਦੇ ਪ੍ਰਬੰਧ ਤੇ ਸਾਂਭ ਸੰਭਾਈ ਦੇ ਪ੍ਰਬੰਧਾਂ ਦਾ ਸੋਹਲਾ ਸਰਕਾਰਾਂ ਦਾ ਕੰਮ ਹੈ, ਇਹ ਸਾਡਾ ਕੰਮ ਨਹੀਂ ਹੈ।
ਹੂੰ ਹੂੰ
ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਇਨਪੁਟਸ ਆ ਜਿਹੜਾ ਇਹਦੇ ਰੇਟ ਘਟਾ ਲਓ, ਇਨਪੁਟਸ ਵੀ ਕਾਰਪੋਰੇਟਾਂ ਦੇ ਹੱਥ 'ਚ ਨੇ, ਸਰਕਾਰ ਉਹ ਨਹੀਂ ਘਟਾਉਣ ਨੂੰ ਤਿਆਰ।
ਹੂੰ ਹੂੰ ਪਰ ਉਗਰਾਹਾਂ ਸਾਹਿਬ,
ਲਾਗਤ ਖਰਚ ਇਹਦੇ ਖੇਤੀ ਦੇ ਵਿੱਚੋਂ ਲਾਗਤ ਖਰਚ
ਕੀ ਕਦੇ ਸਰਕਾਰ ਅੱਗੇ ਇਹ ਮੰਗਾਂ ਕਿਸਾਨਾਂ ਨਹੀਂ ਰੱਖਣਗੇ ਜਾਂ ਉਹਨਾਂ ਦੀ ਪਾਲਿਸੀ ਮੈਟਰ 'ਚ ਉਹਨਾਂ ਦੇ ਵਿੱਚ ਨਹੀਂ ਹੈਗਾ ਕਿ ਭਾਈ?
ਰੱਖਣਗੇ, ਸਰਕਾਰ ਅੱਗੇ ਰੱਖਾਂਗੇ ਅਸੀਂ,
ਹੂੰ ਜੀ।
ਸਰਕਾਰ ਅੱਗੇ ਸਾਰਾ ਕੁਝ ਰੱਖਾਂਗੇ ਜੀ।
ਹੂੰ ਜੀ। ਚਲੋ, ਮੇਰਾ ਹੁਣ ਆਖਰੀ ਸਵਾਲ ਹੈ, ਮੈਂ ਅਖੀਰ ਵਾਲੇ ਪਾਸੇ ਜਾਂਦਾ। ਜਿਵੇਂ ਐਸਕੇਐਮ ਗੈਰ ਰਾਜਨੀਤਿਕ ਤੇ ਤੁਹਾਡੇ ਵਾਲਾ ਐਸਕੇਐਮ ਜਿਹੜਾ ਜਿਹ 'ਚ ਤੁਹਾਡੀਆਂ ਸਾਰੀਆਂ ਜਥੇਬੰਦੀਆਂ ਨੇ, ਇਹਨਾਂ ਦਾ ਵਖਰੇਵਾਂ ਨਜ਼ਰ ਆਉਂਦਾ ਹੈ ਕਿ delhi ਵਾਲੇ ਹੋਰ ਨੇ, ਪੰਜਾਬ ਵਾਲੇ ਹੋਰ ਨੇ, ਜਾਂ ਗੈਰ ਰਾਜਨੀਤਿਕ ਵੱਖੋ ਵੱਖਰੇ ਥਾਂ ਤੇ ਫਰੰਟ ਤੇ। ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਸਰਕਾਰ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਤੁਸੀਂ ਵੱਖਰੇ ਵੱਖਰੇ ਰਹੋ, ਉਹਦੇ ਨਾਲ ਤੁਹਾਡੀ ਤਾਕਤ ਟੁੱਟੇ, ਤੇ ਜਿਵੇਂ delhi ਵੱਲ ਨੂੰ ਜਾਣ ਵਾਲਿਆਂ ਨੂੰ ਘੇਰਾ ਪਾਇਆ ਹੋਇਆ, ਉਵੇਂ ਤੁਸੀਂ ਇੱਧਰ ਪੰਜਾਬ ਬੈਠੇ ਹੋ, ਕੱਲ੍ਹ ਨੂੰ ਤੁਹਾਨੂੰ ਘੇਰਾ ਪਾ ਲੈਣਗੇ?
ਦੇਖੋ, ਇੱਕ ਤਾਂ ਅਸੀਂ ਕਦੇ ਵੀ ਨਹੀਂ ਸੀ, ਤੁਹਾਨੂੰ ਇੱਕ ਸਾਫ਼ ਕਰਦੇ ਹਾਂ, ਕਦੇ ਵੀ ਨਾ।
ਹੂੰ ਹੂੰ
ਜਿਹੜੀਆਂ ਹੁਣ ਵੀ ਪੰਜਾਬ 'ਚ delhi ਨਹੀਂ ਗਈਆਂ ਜਥੇਬੰਦੀਆਂ, ਇਹ ਵੀ ਇੱਕ ਨਹੀਂ, ਜਿਹੜੀਆਂ delhi ਗਈਆਂ ਨੇ ਉਹ ਵੀ ਇੱਕ ਨਹੀਂ।
ਹੂੰ ਹੂੰ
ਵਖਰੇਵੇਂ ਸਾਰੀਆਂ ਜਥੇਬੰਦੀਆਂ 'ਚ ਹੁੰਦੇ ਨੇ।
ਹੂੰ
ਕੋਈ ਕਿਸੇ ਟਾਈਮ ਇਹਨੂੰ ਕਿਹੋ ਜਿਹਾ ਪ੍ਰੋਗਰਾਮ ਦੇ ਦਿੰਦਾ, ਕਿਸੇ ਦਾ ਕਿਹੋ ਜਿਹਾ ਪ੍ਰੋਗਰਾਮ ਦਿੰਦਾ। ਇਹ ਆਪਦੇ ਹਰੇਕ ਜਥੇਬੰਦੀ ਦੀ ਆਜ਼ਾਦ ਹੈ ਆਪਦੇ ਤੌਰ ਤੇ, ਉਹਨਾਂ ਨੂੰ ਇਹ ਐਕਸ਼ਨ ਕਰਨ ਦਾ ਅਧਿਕਾਰ ਹੈ।
ਹੂੰ ਹੂੰ
ਪਰ ਜੇ ਸਾਤੋਂ ਸਲਾਹ ਲੈਂਦੇ ਜਾਂ ਸਾਡੇ ਨਾਲ ਸਲਾਹ ਕਰਦੇ ਵੀ ਭਾਈ ਐ ਸੋਚਦੇ ਆ ਅਸੀਂ, ਐ ਸੋਚਦੇ ਆ, ਫਿਰ ਇਹ ਤਿੰਨ ਫੋਰਮ ਆ, ਇੱਕ ਐਸਕੇਐਮ ਹੈ, ਇੱਕ ਗੈਰ ਰਾਜਨੀਤਿਕ ਐਸਕੇਐਮ ਹੈ, ਇੱਕ ਕਿਸਾਨ ਮਜ਼ਦੂਰ ਮੋਰਚਾ ਹੈ।
ਹੂੰ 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 ਹਾਂਜੀ।
ਤਿੰਨ ਫੋਰਮ ਬਣਦੇ ਸੀ, ਇਹ ਤਿੰਨੇ ਫੋਰਮ ਇਹਨੂੰ ਪ੍ਰੋਗਰਾਮ ਨੂੰ ਸਾਂਝਾ ਕਰ ਲੈਂਦੇ ਤਾਂ ਬਹੁਤ ਵਧੀਆ ਬਣਦਾ, ਪਰ ਇਹ ਨਹੀਂ ਬਣ ਸਕਿਆ, ਬਦਕਿਸਮਤੀ ਹੈ।
ਹੂੰ
ਤਾਂ ਜਿਹੜੀ ਤੁਸੀਂ ਪਹਿਲਾਂ ਗੱਲ ਕਹਿ ਕੇ ਗਏ ਹੋ, ਇਹ ਸਰਕਾਰ ਤਾਂ ਇਹ ਚਾਹੁੰਦੀ ਹੈ ਕਿ ਇਹ ਫੋਰਮ ਜਿਹੜਾ ਜਿਹਨੇ ਸਰਕਾਰ ਨੂੰ, ਮੋਦੀ ਨੂੰ ਝੁਕਾ ਲਿਆ ਕਿਸਾਨਾਂ ਦੇ ਫਰੰਟ ਨੇ, ਇਹ ਮੁੜ ਕੇ ਇਕੱਠਾ ਨਾ ਹੋ ਜੇ, ਇਹ ਟੁੱਟ ਜੇ।
ਹੂੰ ਹੂੰ ਹੂੰ
ਇਹ ਗੱਲ ਤਾਂ ਸਮਝਣ ਵਾਲੀ ਹੈ।
ਹੂੰ
ਤੁਸੀਂ ਇਹ ਦੇਖੋ ਵੀ ਇਸ ਅੰਦੋਲਨ ਦੇ ਵਿੱਚ ਉਹ ਗਏ ਨੇ, ਅਸੀਂ ਉਹਨਾਂ ਦਾ ਵਿਰੋਧ ਕਦੇ ਨਹੀਂ ਕਿਤੇ ਨਹੀਂ ਕੀਤਾ ਵੀ ਭਾਈ ਇਹ ਗਲਤ ਹੈ,
ਹੂੰ
ਕਿਉਂਕਿ ਉਹਨਾਂ ਦਾ ਇਹ ਅਧਿਕਾਰ ਹੈ,
ਬਿਲਕੁਲ।
ਉਹ ਕਰ ਸਕਦੇ ਨੇ। ਅਸੀਂ ਤਾਂ ਇਹ ਤਮੰਨਾ, ਇਹ ਕਾਮਨਾ ਕਰਦੇ ਹਾਂ ਵੀ ਉਹ ਕਾਮਯਾਬ ਹੋ ਕੇ ਨਿਕਲਣ।
ਹੂੰ
ਤੁਹਾਡੇ ਜ਼ਰੀਏ ਸਾਡਾ ਮੈਸੇਜ ਹੈ ਵੀ ਉਹ ਅਸੀਂ ਕਾਮਨਾ ਕਰਦੇ ਹਾਂ ਕਿ ਕਿਸੇ ਵੱਡੇ ਨੁਕਸਾਨ ਤੋਂ ਉਹ ਬਚਣ ਤੇ ਇਹ ਕੁਛ ਨਾ ਕੁਛ ਹਾਸਲ ਕਰਕੇ ਉਹ ਆਉਣ, ਸਾਡੀ ਕਾਮਨਾ ਕਰ।
ਹੂੰ ਤੇ ਜੇ ਸਰਕਾਰ ਬਹੁਤ ਵੱਡੇ ਪੱਧਰ ਤੇ ਉਹਨਾਂ ਦੇ ਨਾਲ ਟੱਕਰ ਦੇ ਵਿੱਚ ਪੈਂਦੀ ਹੈ, ਕੀ ਤੁਸੀਂ ਜਿਵੇਂ ਟਿਕੈਤ ਸਾਹਿਬ ਨੇ ਕਿਹਾ ਕਿ ਸਾਡੇ ਲਈ ਵੀ delhi ਦੂਰ ਨਹੀਂ, ਕੀ ਤੁਹਾਡੇ ਜਥੇਬੰਦੀ ਵੀ ਉਸ ਤਰੀਕੇ ਨਾਲ ਸੋਚਦੀ ਹੈ?
ਦੇਖੋ, ਅਸੀਂ ਤਾਂ ਜਥੇਬੰਦੀ ਦਾ, ਸਾਡੀ ਜਥੇਬੰਦੀ ਉਹਦੀ ਫੌਰੀ ਫੌਰੀ ਜੇ ਇਹੋ ਜਿਹੀ ਕੋਈ ਗੱਲ ਹੁੰਦੀ ਆ ਫੌਰੀ ਸੋਚੂ ਕਿ ਫੇਰ ਅਸੀਂ ਇਹ ਨਹੀਂ ਵੀ ਅਸੀਂ ਐਸਕੇਐਮ ਨਾਲ ਮੀਟਿੰਗ ਕਰਾਂਗੇ, ਇਸ ਗੱਲ ਤੇ ਅਸੀਂ ਆਜ਼ਾਦ ਹਾਂ।
ਹੂੰ
ਕਿਸੇ ਤੇ ਧੱਕਾ, ਕਿਸੇ ਤੇ ਜ਼ਬਰ ਹੁੰਦਾ, ਉਹਦੇ ਤੇ ਜਿਹੜੀ ਵੀ ਜਥੇਬੰਦੀ ਨੂੰ ਠੀਕ ਲੱਗਦਾ ਉਹਨੇ ਉਸ ਟਾਈਮ ਕਰਨਾ ਹੁੰਦਾ, ਅਸੀਂ ਉਹ ਜੋ ਕੁਝ ਵੀ ਸੰਭਵ ਹੋਊਗਾ ਅਸੀਂ ਉਹ ਕਰਾਂਗੇ।
ਹੂੰ ਤੇ ਜਾਂਦੇ ਜਾਂਦੇ ਇੱਕ ਸਵਾਲ ਹੋਰ ਹੈ ਕਿ ਕੇਂਦਰ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਬੈਠੋ, ਮੀਟਿੰਗ ਕਰਦੇ ਆ, ਕਮੇਟੀ ਬਣਾਉਂਦੇ ਆ, ਤੁਹਾਡੇ ਮਸਲਿਆਂ ਦਾ ਹੱਲ ਕਮੇਟੀ ਦੇ ਵਿੱਚ ਹੋਏਗਾ।
ਤੁਹਾਨੂੰ ਲੱਗਦਾ ਹੈ ਕਿ ਇਹ ਕਮੇਟੀਆਂ ਜਿਹੜੀਆਂ ਬਣਨੀਆਂ ਨੇ, ਇਹਨਾਂ ਦੇ ਵਿੱਚ ਕਿਸਾਨਾਂ ਦਾ ਹੱਲ ਹੋ ਸਕਦਾ? ਕੀ ਇਹ ਮਤਲਬ ਕਿ ਇਹਨੂੰ ਲੌਂਗ ਰਨ ਵਿੱਚ ਦੇਖਿਆ ਜਾਵੇ ਕਿ ਲੱਗ ਜਾਣਗੇ 5-4 ਸਾਲ ਹੋਰ, ਤੁਸੀਂ ਵੇਟ ਕਰੋ, ਇੱਕ ਵਾਰੀ ਸਾਡੀ ਕੇਂਦਰ ਸਰਕਾਰ ਬਣਾਉਣ ਦਿਓ, ਜਾਂ ਫਿਰ ਕੋਈ ਸੱਦਾ ਇਹੋ ਜਿਹਾ ਦਿੱਤਾ ਜਾ ਰਿਹਾ ਹੈ ਕਿ bjp ਸਰਕਾਰ ਨੂੰ ਹਟਾਓ ਤੇ ਦੇਸ਼ ਬਚਾਓ ਵਾਲੀ ਗੱਲ, ਜਿਵੇਂ ਪਹਿਲਾਂ ਉਦੋਂ ਜਦੋਂ ਕਿਸਾਨੀ ਅੰਦੋਲਨ ਵੇਲੇ ਦਿੱਤਾ ਸੀ? ਕਮੇਟੀਆਂ 'ਚ ਪੈਣਾ ਚਾਹੀਦਾ ਹੈ ਜਾਂ ਨਹੀਂ ਪੈਣਾ ਚਾਹੀਦਾ, ਜਾਂ ਤੁਹਾਨੂੰ ਕੋਈ ਹੋਰ ਰਾਹ ਅਪਣਾਉਣਾ ਚਾਹੀਦਾ?
ਦੇਖੋ, ਇਹ ਤਾਂ ਕਮੇਟੀਆਂ ਵਾਲੀ ਫੋਰਮ ਹੈ ਜਿਹੜੀ ਘਸੀ ਪਿਟੀ ਫੋਰਮ ਹੈ। ਬਹੁਤ ਵਾਰੀ ਕਮੇਟੀਆਂ ਬਣ ਗਈਆਂ। ਜਦੋਂ ਕਿਸੇ ਗੱਲ ਨੂੰ ਲੰਮੇ ਢੀਂਗੇ ਪਾਉਣਾ ਹੁੰਦਾ ਜਾਂ ਟਾਲ ਟਲਈਆ ਕਰਨਾ ਹੁੰਦਾ, ਕਮੇਟੀਆਂ ਦੀ ਗੱਲ ਨਿਕਲਦੀ ਹੈ।
ਹੂੰ
ਜਾਂ ਕਮੇਟੀਆਂ ਦੀ ਕੋਈ ਅਮਲਦਾਰੀ ਕਰੇ ਸਰਕਾਰ, ਆਪ ਸੋਚੇ ਵੀ ਹਾਂ ਭਾਈ ਸਾਨੂੰ ਇੰਨਾ ਸਮਾਂ ਦੇ ਦਿਓ, ਇੰਨੇ ਸਮੇਂ ਦੇ ਵਿੱਚ ਅਸੀਂ ਇਹਦਾ ਕੁਝ ਨਾ ਕੁਝ ਬਣਾਵਾਂਗੇ।
ਹੂੰ
ਇਹ ਅਸਲ 'ਚ ਜਿਹੜੀ ਗੱਲ ਕਰਨ ਵਾਲੀ ਮੌਕੇ ਤੇ ਧਿਰ ਹੈ ਨਾ, ਉਹਨੇ ਮੌਕੇ ਦੀ ਹਾਲਤ ਮੁਤਾਬਕ ਤੋਲ ਕੇ ਦੇਖਣਾ ਹੁੰਦਾ ਦੋਨੇ ਪਾਸਿਆਂ ਨੂੰ, ਹਾਲਤਾਂ ਨੂੰ ਦੇਖ ਕੇ ਅੰਕ ਕੇ ਉਦੋਂ ਉਹਦਾ ਫੈਸਲਾ ਲੈਣਾ ਹੁੰਦਾ ਵੀ ਆਪਾਂ ਫੈਸਲਾ ਕਿੱਥੇ ਲਈਏ।
ਹੂੰ ਹੂੰ ਜੀ।
ਇਹ ਅਖਤਿਆਰ ਖੇਤਰ ਉਹਨਾਂ ਦੇ ਵਿੱਚ ਹੀ ਆਉਂਦਾ। ਸਮੇਂ ਤੋਂ ਪਹਿਲਾਂ ਆਪਾਂ ਨੂੰ ਕਹਿਣ ਦੀ ਗੱਲ ਕੋਈ ਕਿਤੇ ਵਾਧੂ ਦੀ ਗੱਲ ਕਰਾਂਗੇ ਆਪਾਂ ਵੀ ਐਂ ਕਰ ਲੈਣਾ ਚਾਹੀਦਾ, ਇਹ ਕਰਨੀ, ਇਹ ਠੀਕ ਨਹੀਂ, ਕਿਉਂਕਿ ਉਹ ਮੋਰਚੇ ਵਿੱਚ ਨੇ, ਉਸ ਵੇਲੇ ਸਾਡੀ Interview ਚੱਲ ਰਹੀ ਹੈ।
ਹੂੰ
ਉਹ ਜੋ ਉਹਨਾਂ ਨੂੰ ਠੀਕ ਲੱਗਦਾ ਉਹ ਉਦੋਂ ਦੇਖਣਗੇ, ਜਦੋਂ ਕਿਤੇ ਸਾਡੀ ਵਾਰੀ ਆਈ ਉਦੋਂ ਫਿਰ ਅਸੀਂ ਦੇਖ ਲਾਂਗੇ।
ਜੀ ਜੀ, ਸ਼ੁਕਰੀਆ ਉਗਰਾਹਾਂ ਸਾਹਿਬ, ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਠੀਕ।